ਜਦੋਂ ਏਅਰਪੋਰਟ ਬਣਿਆ ਨਾ ਜੀ, ਏਅਰਪੋਰਟ ਜਿਸ ਟਾਈਮ ਬਣਨਾ ਸ਼ੁਰੂ ਹੋਇਆ ਤਾਂ ਝੂਰੇੜੀ ਪਿੰਡ ਹੈ ਜਿੱਥੋਂ ਦੀ ਜ਼ਮੀਨ ਤੇ ਏਅਰਪੋਰਟ ਬਣਿਆ,
ਏਅਰਪੋਰਟ।
ਉਸ ਸਮੇਂ ਉਸ ਪਿੰਡ ਨੂੰ 1.75 ਕਰੋੜ ਰੁਪਇਆ ਏਕੜ ਦਿਆ ਸੰਨ 2008-9 ਚ, ਜਦੋਂ ਕਿ ਜਿਹੜੀ ਡੀਸੀ ਰੇਟ ਲਾ ਲਓ ਤੁਸੀਂ, ਹੋਰ ਲਾ ਲਓ, 50 40 50 ਤੋਂ ਲੱਖ ਤੋਂ ਉੱਪਰ ਕੋਈ ਨਹੀਂ ਸੀਗਾ। ਦੇਖੋ, ਜ਼ਿਮੀਂਦਾਰਾਂ ਨੇ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਦਿੱਤੀ ਵੀ ਠੀਕ ਹੈ ਜੀ, ਐਕਵਾਇਰ ਕਰ ਲਓ, ਅਸੀਂ ਰਾਜੀ।
ਹੂੰ। ਬਿਲਕੁਲ।
ਸੋ ਇਹ ਹੈ ਵੀ ਅੱਜ ਤਾਂ ਸਰਕਾਰਾਂ ਨਾ ਮੇਰੇ ਖਿਆਲ ਨਾਲ ਕੋਈ ਜ਼ਮੀਨ ਐਕਵਾਇਰ ਹੋ ਰਹੀ ਹੈ, ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ।
ਹੂੰ।
ਜਿਹੜੀ ਜ਼ਮੀਨ ਇਹਨਾਂ ਨੇ ਲੈਂਡ ਪੂਲਿੰਗ ਦੇਣੀ ਹੈ, ਦੇ ਰਹੇ ਹੈ, ਉਹਦੇ ਅੱਜ ਕੱਲ੍ਹ ਐਲਓਆਈਆਂ ਨਹੀਂ ਦਈਆਂ ਜਾ ਰਹੀਆਂ ਹੁਣ ਤੱਕ। ਕਿਉਂਕਿ ਮੋਹਾਲੀ ਤੁਸੀਂ ਲਾਓ, ਮੋਹਾਲੀ ਬਿਲਕੁਲ ਅਜੇ ਛੋਟਾ, ਲੁਧਿਆਣੇ ਤੋਂ ਵੀ ਛੋਟਾ, ਹੋਰ ਸ਼ਹਿਰਾਂ ਤੋਂ, ਜਲੰਧਰ ਤੋਂ ਵੀ ਛੋਟਾ ਮੋਹਾਲੀ ਹੈ।
ਛੋਟਾ। ਬਿਲਕੁਲ। ਹੂੰ।
ਤੇ ਮੋਹਾਲੀ ਨੇ ਦੇਖਿਓ ਤੁਸੀਂ ਕਿੰਨੀ ਅੱਗੇ ਤੱਕ ਵਧਣਾ, ਔਰ ਇੱਥੇ ਕਰੋੜਾਂ ਨਹੀਂ ਅਰਬਾਂ ਅਰਬ ਰੁਪਏ ਦੇ ਏਕੜ ਵਿਕਣਗੇ ਆਉਣ ਵਾਲਾ ਸਮਾਂ ਦੇਖੋ।
ਜੀ।
ਇਹ ਮੈਂ ਤਾਂ ਅਕਸਰ ਕਹਿਣਾ ਹੁੰਦਾ ਆਪਣੇ ਹਲਕੇ ਵਾਲੇ ਲੋਕਾਂ ਨੂੰ ਯਾਰ ਵੀ ਇੱਥੋਂ ਤੁਸੀਂ ਜ਼ਮੀਨਾਂ ਨਾ ਵੇਚਿਓ, ਇਸ ਸ਼ਹਿਰ ਨੇ ਗੁੜਗਾਉਂ ਦੀ ਤਰ੍ਹਾਂ ਵਿਕਸਿਤ ਹੋਣਾ।
ਜੀ। ਤਾਂ ਹੁਣ ਵੀ ਜਿਹੜਾ ਲੋਕ ਤਾਂ ਜਦੋਂ ਕਰੋੜਾਂ ਮਿਲ ਰਹੇ ਨੇ, ਹੁਣ ਵੀ ਖੁਸ਼ ਨੇ ਲੋਕ ਤਾਂ, ਜਿਵੇਂ ਧੜ ਧੜ ਵੇਚ ਰਹੇ ਜ਼ਮੀਨਾਂ ਤੇ।
17 ਤੋਂ ਬਾਅਦ ਕੋਈ ਵਿਜ਼ਨਰੀ ਜੋ ਜਿਸ ਰਾਜਨੀਤਿਕ ਲੀਡਰ ਦਾ ਜਾਂ ਕੋਈ ਜਿਹੜਾ ਸੀਐਮ ਹੈ, ਉਹਦੀ ਜਿਹੜੀ ਸੋਚ ਉਹ ਇਸ ਪਾਸੇ ਨੂੰ ਗਈ ਹੋ ਨਹੀਂ।
ਹੂੰ। ਜੀ।
ਨਹੀਂ ਤਾਂ ਮੋਹਾਲੀ ਅੱਜ ਇੰਟਰਨੈਸ਼ਨਲ ਏਅਰਪੋਰਟ ਇੱਥੇ ਚਾਲੂ ਹੋ ਜਾਂਦਾ, ਫਲਾਈਟਾਂ ਇੱਥੋਂ ਚਾਲੂ ਹੋ ਜਾਂਦੀਆਂ, ਤਾਂ ਤੁਸੀਂ ਦੇਖਿਓ ਵੀ ਸ਼ਹਿਰ ਨੇ ਦੀ ਤਰੱਕੀ ਕਿੱਧਰ ਨੂੰ ਜਾਣੀ ਸੀਗੀ।
ਹੂੰ। ਹੂੰ।
ਇੱਥੇ ਕਾਰਗੋ ਹੱਬ ਬਣਨੇ ਸੀਗੇ, ਉਹਦੀ ਪ੍ਰਪੋਜ਼ਲ ਬਣਾਈ ਹੋਈ ਹੈ, ਪਰ ਕਿਸੇ ਨੇ ਧਿਆਨ ਨਹੀਂ ਦਿਆ।
ਜੀ। ਜੀ। ਹੂੰ।
ਠੀਕ ਹੈ ਨਾ, ਇਹ ਸਰਕਾਰਾਂ ਨੇ ਕਰਾਉਣਾ ਹੁੰਦਾ, ਜਿਹੜੀ ਪੰਜਾਬ ਸਰਕਾਰ ਹੈ ਉਹ ਤਾਂ ਸੁੱਤੀ ਪਈ ਹੈ।
ਪਰ ਮੁੱਖ ਮੰਤਰੀ bhagwant mann ਤਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਵੀ, ਜਦੋਂ ਪਹਿਲਾਂ 2023 ਦੀ ਗੱਲ ਹੈ, ਜਿਹੜੇ ਆਪਣੇ ਕੇਂਦਰੀ ਮੰਤਰੀ ਹਰਦੀਪ ਪੁਰੀ ਉਹਨਾਂ ਨਾਲ ਮਿਲਦੇ ਆ, ਉਹ ਕਹਿੰਦੇ ਮੋਹਾਲੀ ਨੂੰ ਅਸੀਂ ਸਮਾਰਟ ਸਿਟੀ ਬਣਾਵਾਂਗੇ।
ਇਹ ਦੇਖੋ, ਬਣਾਵਾਂਗੇ ਜਾਂ ਮਿਲਣ ਵਾਲਾ ਮਸਲੇ ਹੱਲ ਥੋੜੀ ਹੁੰਦੇ ਆ।
ਹੂੰ। ਹਾਂ।
ਇਹ ਤਾਂ ਦੇਖੋ ਸਰਕਾਰਾਂ ਤੱਕ ਪਹੁੰਚ ਕਰਨੀ, ਸਰਕਾਰਾਂ 'ਚ ਜਾ ਕੇ ਉੱਥੇ ਲੜਾਈ ਲੜਨੀ ਆਪਣੇ ਹੱਕਾਂ ਖਾਤਰ।
ਹੂੰ।
ਮੋਹਾਲੀ ਸਮਾਰਟ ਸਿਟੀ ਉਹ ਚੰਡੀਗੜ੍ਹ ਵਾਲੀ ਕੋਠੀ 'ਚੋਂ ਥੋੜੀ ਬਣ ਜੂ।
ਜੀ।
ਮੋਹਾਲੀ ਸਮਾਰਟ ਸਿਟੀ ਤਾਂ ਬਣੂ ਜੇ ਮੋਹਾਲੀ 'ਚ ਕਦੇ ਸੀਐਮ ਸਾਹਿਬ ਆਏ ਹੋਣ। ਮੋਹਾਲੀ ਦੀ ਡਿਵੈਲਪਮੈਂਟ ਹੈ ਸਭ ਤੋਂ ਵੱਖਰੀ, ਕਿਉਂਕਿ ਹਰੇਕ ਗੱਲ ਇੱਥੇ ਗਮਾਡਾ ਨਾਲ ਰਿਲੇਟਡ ਹੈ।
ਜੀ। ਹੂੰ।
ਜੇ ਤੁਸੀਂ ਸ਼ਹਿਰ ਵਿਕਸਿਤ ਕਰਨਾ, ਉਹ ਇਕੱਲੀ ਨਗਰ ਨਿਗਮ ਨਹੀਂ ਕਰ ਸਕਦੀ, ਉਹਦੇ 'ਚ ਗਮਾਡਾ ਨੂੰ ਤੁਹਾਨੂੰ ਨਾਲ ਲੈਣਾ ਪਊ।
ਹੂੰ। ਜੀ।
ਜੇ ਗਮਾਡਾ ਤੇ ਨਗਰ ਨਿਗਮ ਦਾ ਆਪਸ ਤਾਲਮੇਲ ਹੈ ਤਾਂ ਮੋਹਾਲੀ ਦੀ ਡਿਵੈਲਪਮੈਂਟ ਹੋ ਸਕਦੀ ਹੈ, ਨਹੀਂ ਕੁਝ ਨਹੀਂ ਹੋ ਸਕਦਾ।
ਹੂੰ। ਜੋ ਮਾਹੌਲ ਸੀ ਮੋਹਾਲੀ ਦਾ, ਜੋ ਇਹ ਤਕਰੀਬਨ ਜਦੋਂ 2007 ਤੋਂ ਬਾਅਦ ਜੋ ਆਪਾਂ ਦੇਖ ਰਹੇ ਹਾਂ ਲਗਾਤਾਰ ਜੋ ਚੇਂਜ ਆਇਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਵਿਕਾਸ ਤੌਰ ਤੇ?
ਦੇਖੋ, 2007 ਚ ਜਦੋਂ ਗਵਰਨਮੈਂਟ ਆਈ ਤਾਂ ਉਸ ਸਮੇਂ ਸਭ ਤੋਂ ਪਹਿਲਾਂ ਇੱਥੇ ਜ਼ਿਮੀਂਦਾਰਾਂ ਦੀ ਪ੍ਰੋਬਲਮ ਸੀਗੀ, ਜਿਹੜੀ ਜ਼ਮੀਨ ਐਕਵਾਇਰ ਹੁੰਦੀ ਸੀਗੀ ਉਹ ਧੱਕੇ ਨਾਲ ਹੁੰਦੀ ਸੀ।
ਹੂੰ। ਪਰ ਜੋ ਅੱਜ ਕਾਰਪੋਰੇਟ ਘਰਾਣੇ ਨੇ ਜਿਹੜੇ ਅੱਜ ਪੰਜਾਬ ਦੇ ਉੱਤੇ ਜ਼ਮੀਨਾਂ ਖਰੀਦਦੇ ਧੜ ਧੜ, ਜਾਂ ਫਿਰ ਕਹਿ ਲਈਏ ਜਿਸ ਤਰ੍ਹਾਂ ਰੋਡ ਬਣਾਏ ਜਾ ਰਹੇ ਨੇ, ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਹੁਣ ਵਪਾਰ ਖੁੱਲ੍ਹਣਾ ਜਿਹੜਾ ਉਹਦੇ ਕਰਕੇ ਵੀ ਪੰਜਾਬ ਦੀਆਂ ਜ਼ਮੀਨਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਇੰਨੀਆਂ ਮਹਿੰਗੀਆਂ ਹੋ ਜਾਣ, ਕਿਉਂਕਿ ਜੋ ਅੱਜ ਕਰੋੜਾਂ ਰੁਪਇਆ ਮਿਲ ਰਿਹਾ, ਇਹ ਸੋਚਿਆ ਨਹੀਂ ਸੀ ਕਿਸੇ ਜ਼ਿਮੀਂਦਾਰ ਨੇ ਵੀ ਇੰਨਾ ਮਿਲ ਸਕੇ ਕਦੇ। ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਇਹ ਲਹਿਰ ਉੱਠ ਰਹੀ ਹੈ ਵੀ ਤੁਸੀਂ ਜ਼ਮੀਨਾਂ ਨਾ ਵੇਚੋ ਬਈ, ਇੱਥੇ ਅਡਾਨੀ ਅੰਬਾਨੀਆਂ ਦੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਨੇ, ਉਹ ਪੰਜਾਬ ਦੇ ਜ਼ਮੀਨਾਂ ਖਰੀਦ ਰਹੇ ਨੇ, ਇੱਕ ਸਾਜ਼ਿਸ਼ ਦੇ ਤਹਿਤ ਹੈ ਬਈ। ਹੁਣ ਵਿਕਾਸ ਜੇਕਰ ਦੇਖਿਆ ਜਾਵੇ ਤਾਂ ਕਿਸਾਨੀ ਨੂੰ ਲੈ ਕੇ ਜਾਂ ਜਿਹੜੀ ਖੇਤੀ ਨੂੰ ਲੈ ਕੇ।
ਇਹ ਦੇਖੋ ਅੱਜ ਦਾ ਨਹੀਂ ਸ਼ੁਰੂ ਹੋਇਆ ਵਾ, ਇਹ ਪਿਛਲੇ 8-10 ਸਾਲਾਂ ਤੋਂ ਲਾ ਲਓ।
ਹੂੰ।
ਅੱਜ ਹਰੇਕ ਘਰ ਚੋਂ ਇੱਕ ਬੱਚਾ ਬਾਹਰ ਹੈ।
ਬਾਹਰ।
1 ਏਕੜ ਜ਼ਮੀਨ ਵੇਚੀ, ਉਹ ਚਲੋ 20 ਲੱਖ ਦਾ 25 ਲੱਖ ਦਾ ਕਿੱਲਾ ਵੇਚਿਆ, ਚੱਕ ਕੇ ਉਹ ਬਾਹਰ ਭੇਜਦੇ ਨੇ ਪੈਸੇ।
ਹੂੰ ਹੂੰ।
ਅੱਜ ਉਹ ਪੰਜਾਬ ਤੋਂ ਇਸ ਗੱਲ ਤੋਂ ਡਰਦੇ ਆ ਵੀ ਪੰਜਾਬ ਯਾਰ ਜੇ ਤਕੜਾ ਹੋ ਗਿਆ ਤਾਂ ਇਹ ਸਾਨੂੰ ਪੂਰੇ ਇੰਡੀਆ 'ਚ ਵਖਤ ਪਾ ਦੂਗਾ। ਹੁਣ ਮੈਂ ਕਹੂੰਗਾ ਕਈਆਂ ਨੇ ਗੱਲ ਚੱਕ ਲੈਣੀ ਵੀ ਮੈਂ ਤਾਂ ਇਹ ਕਹਿੰਦਾ ਵੀ ਜਿਸ ਤਰ੍ਹਾਂ ਪੋਸਤ ਦੀ ਖੇਤੀ ਹੋ ਜਾਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਜਿਸ ਤਰ੍ਹਾਂ ਵਿਕਾਸ ਵੱਡੇ ਪੱਧਰ ਦੇ ਉੱਤੇ ਹੋਇਆ, ਖਾਸ ਤੌਰ ਦੇ ਉੱਤੇ ਪੁਆਧ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਜਾਂ ਫਿਰ ਕਹਿ ਲਈਏ ਡੇਢ ਦੋ ਦਹਾਕੇ ਤੋਂ ਜੋ ਵਿਕਾਸ ਦੀ ਦਰ ਪੰਜਾਬ ਦੇ ਵਿੱਚ ਵਧੀ ਹੈ, ਉਹਦੇ ਉੱਤੇ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ Parvinder Singh Sohana ਇੱਥੋਂ ਰਹਿਣਗੇ, ਜੋ ਪੁਆਧ ਦੇ ਨਾਲ ਨਾਲ ਸਿਆਸਤ ਦੇ ਵਿੱਚ ਵੀ ਆਪਣਾ ਵੱਖਰਾ ਨਾਮ ਬਣਾ ਚੁੱਕੇ ਨੇ ਤੇ ਪੁਆਧ ਦੇ ਖੇਤਰ ਦੇ ਵਿੱਚ ਵੀ ਆਪਣੇ ਵੱਲੋਂ ਇਹਨਾਂ ਦੇ ਵੱਲੋਂ ਕਾਰਜ ਕੀਤੇ ਜਾਂਦੇ ਨੇ ਤੇ ਜਿਹੜੀ ਪੁਆਧੀ ਬੋਲੀ ਹੈ ਉਹਦੇ ਵਾਸਤੇ ਵੀ ਵੱਖਰੇ ਤੌਰ ਦੇ ਉੱਤੇ ਜਾਂ ਫਿਰ ਕਹਿ ਲਈਏ ਇਸ ਮੋਹਾਲੀ ਦੇ ਵਿਕਾਸ ਦੇ ਵਿੱਚ ਇਹਨਾਂ ਦਾ ਕੀ ਯੋਗਦਾਨ, ਇਹਨਾਂ ਨਾਲ ਗੱਲਬਾਤ ਕਰਾਂਗੇ। ਔਰ ਸਭ ਤੋਂ ਪਹਿਲਾਂ ਸਵਾਗਤ ਕਰ ਲਈਏ ਪਰਵਿੰਦਰ ਜੀ, ਸਵਾਗਤ ਹੈ Puadh TV Punjab ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਚੈਨਲ ਦਾ, ਸਾਰੇ ਦਰਸ਼ਕਾਂ ਦਾ, ਤੇ ਤੁਸੀਂ ਅੱਜ ਆਏ ਹੋ ਤੇ ਬਹੁਤ ਬਹੁਤ ਧੰਨਵਾਦ।
ਜੀ ਜੀ, ਧੰਨਵਾਦ ਜੀ। ਤੇ ਪਰਵਿੰਦਰ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਵੀ ਹੁਣ ਪਿਛਲੇ ਦਿਨਾਂ ਦੇ ਵਿੱਚ ਅਗਰ ਕਹਿ ਲਈਏ ਕੁਝ ਪਿਛਲੇ ਦਹਾਕਿਆਂ ਤੋਂ ਜੋ ਮੋਹਾਲੀ ਦੇ ਵਿੱਚ ਵਿਕਾਸ ਹੋਇਆ, ਹੁਣ ਕਿਹਾ ਜਾ ਰਿਹਾ ਕਿ ਹੁਣ ਜਿਹੜੀ ਮੋਹਾਲੀ ਦੇ ਵਿੱਚ ਵੀ ਹੁਣ ਬੁਲਟ ਟ੍ਰੇਨ ਆ ਰਹੀ ਹੈ, ਹੁਣ ਤਾਂ ਕਿਵੇਂ ਦੇਖਦੇ ਹੋ ਫਿਰ ਵਿਕਾਸ?
ਦੇਖੋ, ਅੱਜ ਮੋਹਾਲੀ ਦੇ ਵਿੱਚ ਤੁਸੀਂ ਕਿਹਾ ਕਿ ਬੁਲਟ ਟ੍ਰੇਨ ਦਸਤਕ ਦੇਣ ਜਾ ਰਹੀ ਹੈ, ਬਹੁਤ ਵੱਡੀ ਗੱਲ ਹੈ।
ਹੂੰ ਜੀ।
ਪਰ ਇੱਥੋਂ ਤੱਕ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਨੂੰ ਜੇ ਅੱਜ ਬੁਲੰਦੀਆਂ ਤੇ ਪਹੁੰਚਿਆ ਤਾਂ ਮੈਂ ਕਹੂੰਗਾ ਕਿ 2007 ਤੋਂ 17 ਤੱਕ ਜਦੋਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਉਹਨਾਂ ਦੇ ਸਮੇਂ ਦੌਰਾਨ ਇੰਟਰਨੈਸ਼ਨਲ ਏਅਰਪੋਰਟ ਬਣਿਆ ਤੇ ਆਈਸਰ, ਨਾਈਪਰ, ਮਾਈ ਭਾਗੋ ਇੰਸਟੀਚਿਊਟ, ਮਹਾਰਾਜਾ ਰਣਜੀਤ ਸਿੰਘ ਅਕੈਡਮੀ ਔਰ ਬੜੀ ਬੜੀ IT ਕੰਪਨੀਆਂ ਉਸ ਅਰਸੇ ਦੌਰਾਨ ਇਸ ਸ਼ਹਿਰ ਦੇ ਵਿੱਚ ਆਈਆਂ।
ਹੂੰ ਹੂੰ ਜੀ। ਹੂੰ ਜੀ। ਹੂੰ
ਤੇ ਉਸ ਦੌਰਾਨ ਜਿਹੜੀ ਉਹ ਸਰਕਾਰ ਦੌਰਾਨ ਜਿਹੜੀ ਡਿਵੈਲਪਮੈਂਟ ਹੋਈ, ਉਹ ਜਿਹੜੀਆਂ ਹੁਣ ਦੀਆਂ ਦੋ ਸਰਕਾਰਾਂ, ਭਾਵੇਂ ਪਿੱਛੇ ਕਾਂਗਰਸ ਦੀ ਲੰਘ ਗਈ ਤੇ 3 ਸਾਲ ਦੇ ਕਰੀਬ ਇਹ ਸਰਕਾਰ ਨੂੰ ਹੋ ਗਏ, ਇੱਕ ਡੱਕਾ ਵੀ ਨਹੀਂ ਇਹਨਾਂ ਨੇ ਤੋੜਿਆ।
ਹੂੰ ਜੀ।
ਪਰ ਜੇ ਅੱਜ ਬੁਲਟ ਟ੍ਰੇਨ ਆਈ, ਮੈਂ ਪਹਿਲਾਂ ਤੁਹਾਨੂੰ ਕਿਹਾ, ਤਾਂ ਇਹ ਸਾਰਾ ਕੁਝ ਜਿਹੜਾ ਸਿਹਰਾ ਤਾਂ ਇਹ ਉਹ ਸਰਕਾਰ ਨੂੰ ਜਾਂਦਾ ਹੈ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀਗੇ, ਉਹਨਾਂ ਕੋਲ ਗਮਾਡਾ ਦਾ ਵਿਭਾਗ ਸੀਗਾ।
ਹੂੰ ਜੀ।
ਉਹਨਾਂ ਨੇ ਆਪ ਹੀ ਇੱਕ ਇੱਕ ਸੜਕ, ਇੱਕ ਇੱਕ ਇੱਥੋਂ ਦੀ ਮੈਂ ਕਹੂੰਗਾ ਗਲੀ ਲਾ ਲਓ, ਸੜਕ ਲਾ ਲਓ, ਜਿੰਨੀ ਵੀ ਡਿਵੈਲਪਮੈਂਟ ਹੋਈ, ਐਰੋ ਸਿਟੀ ਬਣੀ, ਇਹ ਨਿਊ ਚੰਡੀਗੜ੍ਹ ਬਣਿਆ, ਤਾਂ ਉਹ ਬਹੁਤ ਵੱਡਾ ਇੱਕ ਵਿਜ਼ਨ, ਇੱਕ ਸੋਚ ਦੇ ਨਾਲ ਇਹ ਸ਼ਹਿਰ ਵਿਕਸਿਤ ਹੋਇਆ।
ਹੂੰ ਜੀ।
ਤੇ ਅੱਜ ਉਸੇ ਦੌਰਾਨ ਅੱਜ ਲੋਕ ਇਹ ਲਾਓ ਵੀ ਮੈਂ ਤਾਂ ਇਹ ਕਹੂੰਗਾ ਵੀ ਗੁੜਗਾਉਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੋਹਾਲੀ ਸ਼ਹਿਰ ਹੈ ਉਹ ਗੁੜਗਾਉਂ ਬਣੇਗਾ, ਕਿਉਂਕਿ ਸੋਚ ਸੀਗੀ ਉਸ ਸਮੇਂ ਇਹ ਜਿਹੜੇ ਹੁਕਮਰਾਨ ਹੁੰਦੇ ਆ, ਉਹਨਾਂ ਨੇ ਪਾਲਿਸੀਆਂ ਬਣਾਉਣੀਆਂ ਹੁੰਦੀਆਂ, ਉਹਨਾਂ ਨੇ ਕੰਪਨੀਆਂ ਲਿਆਉਣੀਆਂ ਹੁੰਦੀਆਂ, ਤਾਂ ਕਿਤੇ ਨਾ ਕਿਤੇ ਬਹੁਤ ਮਿਹਨਤ ਦੇ ਨਾਲ ਇਸ ਸ਼ਹਿਰ ਦੀ ਡਿਵੈਲਪਮੈਂਟ ਹੋਈ।
ਹੂੰ ਜੀ।
ਤੇ ਆਉਣ ਵਾਲੇ ਦਿਨਾਂ 'ਚ ਮੈਂ ਤਾਂ ਅਕਸਰ ਕਹਿੰਦਾ ਹੁੰਦਾ ਆਪਣੇ ਹਲਕੇ ਵਾਲੇ ਲੋਕਾਂ ਨੂੰ ਯਾਰ ਵੀ ਇੱਥੋਂ ਤੁਸੀਂ ਜ਼ਮੀਨਾਂ ਨਾ ਵੇਚਿਓ, ਇਸ ਸ਼ਹਿਰ ਨੇ ਗੁੜਗਾਉਂ ਦੀ ਤਰ੍ਹਾਂ ਵਿਕਸਿਤ ਹੋਣਾ।
ਜੀ।
ਕਿਉਂਕਿ ਮੋਹਾਲੀ ਤੁਸੀਂ ਇਹ ਲਓ, ਮੋਹਾਲੀ ਬਿਲਕੁਲ ਅਜੇ ਛੋਟਾ, ਲੁਧਿਆਣੇ ਤੋਂ ਵੀ ਛੋਟਾ, ਹੋਰ ਸ਼ਹਿਰਾਂ ਤੋਂ, ਜਲੰਧਰ ਤੋਂ ਵੀ ਛੋਟਾ ਮੋਹਾਲੀ ਹੈ।
ਛੋਟਾ ਹੈ, ਬਿਲਕੁਲ,
ਤੇ ਮੋਹਾਲੀ ਨੇ ਦੇਖਿਓ ਤੁਸੀਂ ਕਿੰਨੀ ਅੱਗੇ ਤੱਕ ਵਧਣਾ, ਔਰ ਇੱਥੇ ਕਰੋੜਾਂ ਨਹੀਂ ਅਰਬਾਂ ਰੁਪਏ ਦੇ ਏਕੜ ਵਿਕਣਗੇ, ਆਉਣ ਵਾਲਾ ਸਮਾਂ ਦੇਖੋ।
ਜੀ। ਪਰ ਜੇਕਰ ਦੇਖਿਆ ਜਾਵੇ ਤਾਂ ਹੁਣ ਵੀ ਜਿਹੜਾ ਲੋਕ ਤਾਂ ਜਦੋਂ ਕਰੋੜਾਂ ਮਿਲ ਰਹੇ ਨੇ ਹੁਣ ਵੀ ਖੁਸ਼ ਨੇ ਲੋਕ, ਤਾਂ ਜਿਵੇਂ ਧੜ ਧੜ ਵੇਚ ਰਹੇ ਜ਼ਮੀਨਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖ ਹੀ ਰਹੇ ਜੋ ਕੁਝ ਚੱਲ ਰਿਹਾ ਮੋਹਾਲੀ ਦੇ ਵਿੱਚ।
ਨਹੀਂ, ਉਹ ਠੀਕ ਹੈ ਤੁਹਾਡੀ ਗੱਲ ਵੀ ਸ਼ਾਰਟ ਟਰਮ ਵਾਸਤੇ ਠੀਕ ਹੈ, ਪਰ ਲੌਂਗ ਟਾਈਮ ਇਹ ਲੋਕ ਸੋਚਣਗੇ ਉਸ ਬਾਰੇ, ਕਿਉਂਕਿ 2017 ਤੋਂ ਬਾਅਦ ਕੋਈ ਵਿਜ਼ਨਰੀ ਜੋ ਜਿਸ ਰਾਜਨੀਤਿਕ ਲੀਡਰ ਦਾ ਜਾਂ ਕੋਈ ਜਿਹੜਾ ਸੀਐਮ ਹੈ, ਉਹਦੀ ਜਿਹੜੀ ਸੋਚ ਉਹ ਇਸ ਪਾਸੇ ਨੂੰ ਗਈ ਹੋ ਨਹੀਂ।
ਜੀ।
ਨਹੀਂ ਤਾਂ ਮੋਹਾਲੀ ਅੱਜ ਇੰਟਰਨੈਸ਼ਨਲ ਏਅਰਪੋਰਟ ਇੱਥੇ ਚਾਲੂ ਹੋ ਜਾਂਦਾ, ਫਲਾਈਟਾਂ ਇੱਥੋਂ ਚਾਲੂ ਹੋ ਜਾਂਦੀਆਂ, ਤਾਂ ਤੁਸੀਂ ਦੇਖਿਓ ਵੀ ਸ਼ਹਿਰ ਨੇ ਦੀ ਤਰੱਕੀ ਕਿੱਧਰ ਨੂੰ ਜਾਣੀ ਸੀਗੀ। ਇੱਥੇ ਕਾਰਗੋ ਹੱਬ ਬਣਨੇ ਸੀਗੇ, ਉਹਦੀ ਪ੍ਰਪੋਜ਼ਲ ਬਣਾਈ ਹੋਈ ਹੈ, ਪਰ ਕਿਸੇ ਨੇ ਧਿਆਨ ਨਹੀਂ ਦਿਆ।
ਬਿਲਕੁਲ ਜੀ ਜੀ।
ਠੀਕ ਹੈ ਨਾ, ਇਹ ਸਰਕਾਰਾਂ ਨੇ ਕਰਾਉਣਾ ਹੁੰਦਾ, ਜਿਹੜੀ ਪੰਜਾਬ ਸਰਕਾਰ ਹੈ ਉਹ ਤਾਂ ਸੁੱਤੀ ਪਈ ਹੈ।
ਪਰ ਮੁੱਖ ਮੰਤਰੀ bhagwant mann ਤਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਵੀ ਜਦੋਂ ਪਹਿਲਾਂ 2023 ਦੀ ਗੱਲ ਹੈ, ਜਿਹੜੇ ਆਪਣੇ ਕੇਂਦਰੀ ਮੰਤਰੀ ਹਰਦੀਪ ਪੁਰੀ ਉਹਨਾਂ ਨਾਲ ਮਿਲਦੇ ਆ, ਉਹ ਕਹਿੰਦੇ ਮੋਹਾਲੀ ਨੂੰ ਅਸੀਂ ਸਮਾਰਟ ਸਿਟੀ ਬਣਾਵਾਂਗੇ ਕਹਿੰਦੇ।
ਇਹ ਦੇਖੋ ਬਣਾਵਾਂਗੇ ਜਾਂ ਮਿਲਣ ਵਾਲਾ ਮਸਲੇ ਹੱਲ ਥੋੜੀ ਹੁੰਦੇ ਆ।
ਹਾਂ।
ਇਹ ਤਾਂ ਦੇਖੋ ਸਰਕਾਰਾਂ ਤੱਕ ਪਹੁੰਚ ਕਰਨੀ, ਸਰਕਾਰਾਂ 'ਚ ਜਾ ਕੇ ਉੱਥੇ ਲੜਾਈ ਲੜਨੀ ਆਪਣੇ ਹੱਕਾਂ ਖਾਤਰ। ਮੋਹਾਲੀ ਸਮਾਰਟ ਸਿਟੀ ਉਹ ਚੰਡੀਗੜ੍ਹ ਵਾਲੀ ਕੋਠੀ 'ਚੋਂ ਥੋੜੀ ਬਣ ਜੂ।
ਜੀ।
ਮੋਹਾਲੀ ਸਮਾਰਟ ਸਿਟੀ ਤਾਂ ਬਣੂ ਜੇ ਮੋਹਾਲੀ 'ਚ ਕਦੇ ਸੀਐਮ ਸਾਹਿਬ ਆਏ ਹੋਣ, ਮੋਹਾਲੀ 'ਚ ਕਦੇ ਸੀਐਮ ਸਾਹਿਬ ਨੇ ਇੱਥੇ ਸੜਕਾਂ ਦੇਖੀਆਂ ਹੋਣ, ਮੋਹਾਲੀ 'ਚ ਸੀਐਮ ਸਾਹਿਬ ਨੇ ਕੋਈ ਮੀਟਿੰਗ ਕਰੀ ਹੋਵੇ, ਗਮਾਡਾ ਦੇ ਅਧਿਕਾਰੀਆਂ ਦੀ ਕਰੀ ਹੋਵੇ, ਕੋਈ ਹੋਰ ਅਫਸਰਾਂ ਨੂੰ ਲੈ ਕੇ ਵੀ, ਜਿਸ ਤਰ੍ਹਾਂ ਕਿ ਮੋਹਾਲੀ ਦੀ ਡਿਵੈਲਪਮੈਂਟ ਹੈ ਸਭ ਤੋਂ ਵੱਖਰੀ, ਕਿਉਂਕਿ ਹਰੇਕ ਗੱਲ ਇੱਥੇ ਗਮਾਡਾ ਨਾਲ ਰਿਲੇਟਡ ਹੈ।
ਜੀ।
ਜੇ ਤੁਸੀਂ ਸ਼ਹਿਰ ਵਿਕਸਿਤ ਕਰਨਾ, ਉਹ ਇਕੱਲੀ ਨਗਰ ਨਿਗਮ ਨਹੀਂ ਕਰ ਸਕਦੀ, ਉਹਦੇ 'ਚ ਗਮਾਡਾ ਨੂੰ ਤੁਹਾਨੂੰ ਨਾਲ ਲੈਣਾ ਪਊਗਾ।
ਜੀ।
ਜੇ ਗਮਾਡਾ ਤੇ ਨਗਰ ਨਿਗਮ ਦਾ ਆਪਸ ਤਾਲਮੇਲ ਹੈ ਤਾਂ ਮੋਹਾਲੀ ਦੀ ਡਿਵੈਲਪਮੈਂਟ ਹੋ ਸਕਦੀ ਹੈ, ਨਹੀਂ ਕੁਝ ਨਹੀਂ ਹੋ ਸਕਦਾ। ਸੋ ਇਸ ਕਰਕੇ ਅੱਜ ਮੈਨੂੰ ਤਾਂ ਲੱਗਦਾ ਨਹੀਂ ਕੋਈ ਕਿ ਦੇਖੋ ਇੱਥੇ ਸਾਡੇ ਐਮਐਲਏ ਤੇ ਮੇਅਰ ਦੀ ਨਹੀਂ ਬਣਦੀ, ਕਿਸ ਤਰ੍ਹਾਂ ਤਾਲਮੇਲ ਬਣੂ? ਤੇ ਇਹ ਤਾਂ ਨੁਕਸਾਨ ਹੋ ਰਿਹਾ ਜੀ।
ਇਹਦਾ ਨੁਕਸਾਨ ਹੋਊਗਾ, ਬਿਲਕੁਲ।
ਤੁਸੀਂ ਇਹ ਲਾਓ ਵੀ ਅੱਜ ਵੱਡੇ ਵੱਡੇ ਕੂੜੇ ਦੇ ਢੇਰ ਮੋਹਾਲੀ ਵਰਗਾ ਸ਼ਹਿਰ ਹੋਵੇ ਸੜਕਾਂ ਤੇ ਲੱਗੇ ਹੋਏ ਆ।
ਬਿਲਕੁਲ।
ਠੀਕ ਹੈ ਨਾ, ਉਹ ਜਵਾਬਦੇਹ ਕੌਣ ਹੈ? ਕੋਈ ਨਹੀਂ, ਇੱਕ ਦੂਏ ਨੂੰ ਨਿੰਦਣ ਤੇ ਲੱਗੇ ਹੋਏ ਆ।
ਜਦੋਂ ਪ੍ਰਵਿੰਦਰ ਜੀ ਇੱਥੇ ਏਅਰਪੋਰਟ ਆਇਆ ਸੀ ਉਦੋਂ ਵੀ ਤੁਸੀਂ ਦੇਖਿਆ ਹੋਊਗਾ, ਜਾਂ ਉਸ ਤੋਂ ਪਹਿਲਾਂ ਜੋ ਮਾਹੌਲ ਸੀ ਮੋਹਾਲੀ ਦਾ, ਜੋ ਇਹ ਤਕਰੀਬਨ ਜਦੋਂ 2007 ਤੋਂ ਬਾਅਦ ਜੋ ਆਪਾਂ ਦੇਖ ਰਹੇ ਹਾਂ ਲਗਾਤਾਰ ਜੋ ਚੇਂਜ ਆਇਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਵਿਕਾਸ ਤੌਰ ਤੇ?
ਦੇਖੋ 2007 ਚ ਜਦੋਂ ਗਵਰਨਮੈਂਟ ਆਈ ਤਾਂ ਉਸ ਸਮੇਂ ਸਭ ਤੋਂ ਪਹਿਲਾਂ ਇੱਥੇ ਜ਼ਿਮੀਂਦਾਰਾਂ ਦੀ ਪ੍ਰੋਬਲਮ ਸੀਗੀ, ਜਿਹੜੀ ਜ਼ਮੀਨ ਅਕਵਾਇਰ ਹੁੰਦੀ ਸੀਗੀ ਉਹ ਧੱਕੇ ਨਾਲ ਹੁੰਦੀ ਸੀਗੀ। ਤਾਂ ਮਰਹੂਮ ਕੈਪਟਨ ਕਮਲਜੀਤ ਸਿੰਘ ਉਹ ਸਾਡੇ ਉਸ ਸਮੇਂ ਕੈਬਨਿਟ ਵਜ਼ੀਰ ਬਣੇ, ਉਹਨਾਂ ਨੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਾਲ ਮਿਲ ਕੇ, ਸੁਖਬੀਰ ਸਿੰਘ ਬਾਦਲ ਸਾਹਿਬ ਔਰ ਸਾਡੀ ਸਾਰੀ ਜਿਹੜੀ ਹੈਗੀ ਕਿਸਾਨਾਂ ਦੀਆਂ ਮੀਟਿੰਗਾਂ ਹੋਈਆਂ, ਔਰ ਇਹ ਲਾਓ ਵੀ ਲੈਂਡ ਪੂਲਿੰਗ ਉਸ ਸਮੇਂ ਚਾਲੂ ਹੋਈ।
ਜੀ। ਹੂੰ
ਨਹੀਂ, ਉਸ ਤੋਂ ਪਹਿਲਾਂ ਲੈਂਡ ਪੂਲਿੰਗ ਪੰਜਾਬ 'ਚ ਲਾਗੂ ਹੋਈ ਨਹੀਂ ਸੀ ਕਿ ਜ਼ਿਮੀਂਦਾਰ ਨੂੰ ਆਪਣੀ ਜ਼ਮੀਨ ਦੇ ਵਿੱਚ ਹਿੱਸੇਦਾਰੀ ਮਿਲਣ ਲੱਗੀ।
ਹੂੰ ਮੋਹਾਲੀ ਵੀ ਜਦੋਂ ਕੈਪਟਨ ਕਮਲਜੀਤ ਸਿੰਘ ਦਾ ਵੱਡਾ ਰੋਲ ਹੈ।
ਬਹੁਤ ਵੱਡਾ ਰੋਲ ਹੈ ਜੀ।
ਹੂੰ
ਉਹਨਾਂ ਨੇ ਉਸ ਸਮੇਂ ਜਿਹੜੀ ਇਹ ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀਗਾ, ਉਹਨਾਂ ਦੇ ਬੇਟਾ ਇੱਥੋਂ ਚੋਣ ਲੜਿਆ ਸੀਗਾ, ਉਹ ਡੇਰਾਬੱਸੀ ਤੋਂ ਲੜ ਰਹੇ ਸੀਗੇ, ਔਰ ਉਸ ਸਮੇਂ ਜਿਹੜਾ ਇੱਥੇ ਕਿਸਾਨਾਂ ਨੇ ਇੱਕ ਧਰਨਾ ਲਾਇਆ ਹੋਇਆ ਸੀਗਾ, ਉਹ ਹਰ ਮਹੀਨੇ ਹਰ ਰੋਜ਼ ਆਪਣੇ ਕੱਪੜੇ ਉਤਾਰ ਕੇ ਸੈਂਟਰ ਗੌਰਮੈਂਟ ਨੂੰ ਭੇਜਦੇ ਸੀਗੇ ਵੀ ਇਹ ਸਾਨੂੰ ਲੈਂਡ ਪੂਲਿੰਗ ਦਿਓ, ਸਾਡੇ ਜ਼ਮੀਨ ਧੱਕੇ ਨਾਲ ਅਕਵਾਇਰ ਨਾ ਕਰੋ।
ਜੀ। ਹੂੰ ਹੂੰ ਜੀ। ਹੂੰ
ਤੇ ਉਹ ਉਸ ਤੋਂ ਬਾਅਦ ਫਿਰ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਵੀ ਜੇ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਲੈਂਡ ਪੂਲਿੰਗ ਲਾਗੂ ਕਰਾਂਗੇ।
ਹੂੰ ਜੀ।
ਤੇ ਬਾਦਲ ਸਾਹਿਬ ਨੇ ਵੀ ਉਸ ਸਮੇਂ ਉਹਨਾਂ ਨੇ ਬਾਦਲ ਸਾਹਿਬ ਨਾਲ ਮੀਟਿੰਗ ਕਰਾਈ ਤੇ ਪ੍ਰਮਾਤਮਾ ਦੀ ਕਿਰਪਾ ਹੋਈ, ਸਰਕਾਰ ਅਕਾਲੀ ਦਲ ਦੀ ਆ ਗਈ ਔਰ ਬਾਦਲ ਸਾਹਿਬ ਨੇ ਫੌਰੀ ਤੌਰ ਤੇ ਨਾਲ ਦੀ ਨਾਲ ਪਾਲਿਸੀ ਬਣਾ ਕੇ ਲੈਂਡ ਪੂਲਿੰਗ ਲਾਗੂ ਕਰ।
ਹੂੰ ਹੂੰ
ਤੇ ਉਸ ਤੋਂ ਬਾਅਦ ਜੋ ਉਹ ਕਰ ਗਏ, ਉਹ ਤੋਂ ਬਾਅਦ ਤਾਂ ਹੋਇਆ ਹੀ ਕੱਖ ਨਹੀਂ ਨਾ, ਬਾਕੀ ਤਾਂ ਗੱਲਾਂ ਹੀ ਆ ਇਹ।
ਹੂੰ ਬਿਲਕੁਲ। ਤੇ ਹੁਣ ਜਦੋਂ ਏਅਰਪੋਰਟ ਬਣਿਆ ਜ਼ਮੀਨ ਦੇ ਵਿੱਚ, ਉਦੋਂ ਵੀ ਕਾਫੀ ਰੌਲਾ ਪਿਆ ਸੀ, ਉਹਦੇ ਬਾਰੇ ਤੁਸੀਂ ਸੰਘਰਸ਼ ਵੀ।
ਹਾਂ, ਜਦੋਂ ਏਅਰਪੋਰਟ ਬਣਿਆ ਨਾ ਜੀ, ਏਅਰਪੋਰਟ ਜਿਸ ਟਾਈਮ ਬਣਨਾ ਸ਼ੁਰੂ ਹੋਇਆ ਤਾਂ ਝੂਰੇੜੀ ਪਿੰਡ ਹੈ ਜਿੱਥੋਂ ਦੀ ਜ਼ਮੀਨ ਤੇ ਏਅਰਪੋਰਟ ਬਣਿਆ,
ਏਅਰਪੋਰਟ ਬਣਿਆ।
ਉਸ ਸਮੇਂ ਉਸ ਪਿੰਡ ਨੂੰ 1.75 ਕਰੋੜ ਰੁਪਇਆ ਏਕੜ ਦਿਆ
ਹੂੰ
ਸੰਨ 2008-9 ਚ, ਜਦੋਂ ਕਿ ਜਿਹੜੀ ਡੀਸੀ ਰੇਟ ਲਾ ਲਓ ਤੁਸੀਂ, ਹੋਰ ਲਾ ਲਓ, 50 40 50 ਤੋਂ ਲੱਖ ਤੋਂ ਉੱਪਰ ਕੋਈ ਨਹੀਂ ਸੀਗਾ।
ਹੂੰ ਜੀ।
ਪਰ ਬਾਦਲ ਸਾਹਿਬ ਨੇ ਕਿੰਨਾ ਦਿੱਤਾ? 1.75 ਕਰੋੜ।
1.75 ਕਰੋੜ।
ਠੀਕ ਹੈ ਨਾ? ਪਰ ਦੇਖੋ, ਜ਼ਿਮੀਂਦਾਰਾਂ ਨੇ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਦਿੱਤੀ ਵੀ ਠੀਕ ਹੈ ਜੀ, ਐਕਵਾਇਰ ਕਰ ਲਓ, ਅਸੀਂ ਰਾਜੀ।
ਹੂੰ ਬਿਲਕੁਲ।
ਸੋ ਇਹ ਹੈ ਵੀ ਅੱਜ ਤਾਂ ਸਰਕਾਰਾਂ ਨਾ ਮੇਰੇ ਖਿਆਲ ਨਾਲ ਕੋਈ ਜ਼ਮੀਨ ਐਕਵਾਇਰ ਹੋ ਰਹੀ ਹੈ, ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ।
ਹੂੰ
ਜਿਹੜੀ ਜ਼ਮੀਨ ਇਹਨਾਂ ਨੇ ਲੈਂਡ ਪੂਲਿੰਗ ਦੇਣੀ ਹੈ, ਦੇ ਰਹੇ ਹੈ, ਉਹਦੇ ਅੱਜ ਕੱਲ੍ਹ ਐਲਓਆਈਆਂ ਨਹੀਂ ਦਈਆਂ ਜਾ ਰਹੀਆਂ ਹੁਣ ਤੱਕ।
ਹੂੰ
ਕੁਝ ਵੀ ਨਹੀਂ ਕਰਨਾ ਉਹਦੇ 'ਚ। ਯਾਰ ਜ਼ਮੀਨ ਜ਼ਿਮੀਂਦਾਰ ਦੀ ਹੈ, ਤੁਸੀਂ ਤਾਂ ਇੱਕ ਨਕਸ਼ੇ ਬਣਾ ਕੇ ਉਹਦੀ ਉਹਨਾਂ ਨੂੰ ਲੈਂਡ ਪੂਲਿੰਗ ਦੇ ਪਲਾਟ ਦੇਣੇ ਆ, ਫ੍ਰੀ 'ਚ ਤੁਹਾਨੂੰ ਜ਼ਮੀਨ ਮਿਲ ਗਈ, ਉਹ ਵੀ ਡਿਵੈਲਪਮੈਂਟ ਨਹੀਂ ਹੋ ਰਹੀ।
ਬਿਲਕੁਲ। ਹੂੰ
ਇੰਨਾ ਸਰਕਾਰ ਦੀ, ਸਾਡੇ ਪੰਜਾਬ ਦੀ ਸਰਕਾਰ ਜਿਹੜੀ ਹੈ, ਉਹ ਮੈਂ ਕਹੂੰਗਾ ਕੁੰਭਕਰਨ ਦੀ ਨੀਂਦ ਸੁੱਤੀ ਪਈ, ਲੋਕ ਤੰਗ ਹੋਏ ਪਏ ਆ।
ਹੂੰ
ਤੁਸੀਂ ਪਿੰਡਾਂ 'ਚ ਪੁੱਛੋ ਜਾ ਕੇ, ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਅਕਵਾਇਰ ਹੋਈਆਂ, ਉਹਨਾਂ ਨੂੰ ਲੈਂਡ ਪੂਲਿੰਗ ਦੇ ਅੱਜ ਤੱਕ ਪਲਾਟ ਨਹੀਂ ਮਿਲੇ।
ਹੂੰ
ਪਲਾਟ ਤਾਂ ਕੀ ਮਿਲੇ ਸੀਗੇ, ਕਈਆਂ ਨੂੰ ਐਲਓਆਈਆਂ ਨਹੀਂ ਮਿਲੀਆਂ, ਲੈਟਰ ਆਫ ਇੰਟੈਂਟ ਵੀ ਉਹ ਵੀ ਨਹੀਂ ਮਿਲੇ ਹੁਣ ਤੱਕ।
ਹੂੰ ਜੀ।
ਸੋ ਇਹ ਤਾਂ ਹਾਲਾਤ ਹੋਏ ਪਏ।
ਹੂੰ ਬਿਲਕੁਲ। ਤੇ ਪਰਵਿੰਦਰ, ਜਿਸ ਤਰ੍ਹਾਂ ਇਹ ਜੋ ਵਿਕਾਸ ਹੋਇਆ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਵਿੱਚ, ਤੁਸੀਂ ਸੱਤ ਤੋਂ ਗੱਲ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਜਿਵੇਂ ਹੋਰ ਸਟੇਟਾਂ ਦੇ ਵੀ ਲੋਕ ਆ ਕੇ ਇੱਥੇ ਵਸ ਗਏ ਜਾਂ ਫਿਰ ਹੋਰ ਜਿਹੜੇ ਪੰਜਾਬ ਦੇ ਇਲਾਕੇ ਦੇ, ਤੁਹਾਨੂੰ ਲੱਗਦਾ ਪੁਆਧੀ ਬੋਲੀ ਦਾ ਨੁਕਸਾਨ ਹੋਇਆ ਜਾਂ ਪੁਆਧ ਦੇ ਜਿਹੜਾ ਕਲਚਰ ਸੀ ਉਹ ਇੱਥੋਂ ਸਮਾਪਤ ਹੋ ਗਿਆ ਜਾਂ ਖਤਮ ਹੋ ਗਿਆ?
ਨਹੀਂ, ਚਲੋ ਇਹ ਤਾਂ ਮੈਂ ਤੁਹਾਡੀ ਗੱਲ ਮੰਨਦਾ ਕਿ ਬਾਹਰ ਵਾਲੇ ਬੜੇ ਵੀ ਮੰਨ ਲਓ ਹਿਮਾਚਲ, ਹਰਿਆਣਾ, ਯੂਪੀ, ਬਿਹਾਰ, ਉਹ ਬੜੇ ਉੱਧਰੋਂ ਸ਼ਿਫਟ ਹੋ ਕੇ ਇਸ ਸ਼ਹਿਰ 'ਚ ਆ ਗਏ, ਬੜੀ ਬੜੀਆਂ ਬਿਲਡਿੰਗਾਂ ਬਣ ਗਈਆਂ, ਫਲੈਟ ਬਣ ਗਏ, ਠੀਕ ਹੈ।
ਹੂੰ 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 ਬਿਲਕੁਲ। ਹਾਂ।
ਉਹ ਤੁਸੀਂ, ਮੈਂ ਤੁਹਾਡੀ ਗੱਲ ਮੰਨ ਗਿਆ, ਪਰ ਜੇ ਤੁਸੀਂ ਗੱਲ ਕਰੀਏ ਪੁਆਧੀ ਕੀ, ਪੁਆਧੀ ਤਾਂ ਅੱਜ ਮੇਰੇ ਖਿਆਲ ਨਾਲ ਹੁਣ ਤਾਂ ਮਾਣ ਮਹਿਸੂਸ ਕਰਦਾ ਯਾਰ ਪੁਆਧੀ ਹੁਣ ਚ ਲੋਕ।
ਹੂੰ, ਬਿਲਕੁਲ। ਹੂੰ।
ਇਹ ਗੱਲ ਅੱਜ ਹਰੇਕ ਦੇ ਜ਼ਿਹਨ 'ਚ ਹੈ।
ਬਿਲਕੁਲ।
ਘਰੇ ਮੇਰੇ ਖਿਆਲ ਗੱਲ ਥਮੇ ਵੀ ਮਾਰਾ ਥਾਰਾ ਕਹਿੰਦੇ ਹੋਣੇ ਆ, ਹੈਂ, ਵੀ ਕਿਆ ਕਰਾਂ, ਕਿੱਥੇ ਨੂੰ ਜਾਹਾਂ, ਹੈਂ।
ਹੂੰ, ਮਾਰਾ ਥਾਰਾ ਆਪਣੀ ਹੀ ਬੋਲੀ ਹੈ ਜੀ। ਕਿਆ ਕਰਾਂ। ਹੂੰ।
ਤੇ ਬੜੀ ਆਪਣੀ ਹੁਣ ਮੈਂ ਕਈ ਵਾਰੀ ਮੈਂ ਹੋਰ ਦੱਸਦਾ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਮਿਲਣਾ ਹੁੰਦਾ ਨਾ, ਉਹ ਮੈਨੂੰ ਕਹੂੰਗੇ ਯਾਰ ਆਪਣੇ ਵਾਲੀ ਭਾਸ਼ਾ ਮੈਂ ਬੋਲ, ਵੀ ਆਪਣੀ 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 ਬੋਲੀ ਮੈਂ ਬਾਤ ਕਰ।
ਹੂੰ। <laughs> ਹੂੰ। ਪਿਛਲੇ ਦਿਨਾਂ ਵਿੱਚ ਜਦੋਂ ਲੋਕ ਸਭਾ ਚੋਣਾਂ ਸੀ ਤਾਂ ਪ੍ਰੇਮ ਸਿੰਘ ਹਾਂ ਪੁਆਧੀ 'ਚ ਬੋਲੇ ਸੀ।
ਹਾਂ, ਬੋਲੇ ਵੀ ਉਦਣ ਤੇ ਬੋਲੇ, ਬਿਲਕੁਲ ਬਿਲਕੁਲ ਬਿਲਕੁਲ।
ਹੂੰ, ਬਿਲਕੁਲ।
ਇਹ ਸੋ ਦੇਖੋ, ਅਸੀਂ ਤਾਂ ਆਪਣੀ ਬੋਲੀ ਨੂੰ ਬੋਲ ਕੇ ਭਾਈ ਮਾਣ ਮਹਿਸੂਸ ਕਰਾਂ।
ਹੂੰ, ਬਿਲਕੁਲ। ਪਰ ਜੋ ਅੱਜ ਕਾਰਪੋਰੇਟ ਘਰਾਣੇ ਨੇ ਜਿਹੜੇ ਅੱਜ ਪੰਜਾਬ ਦੇ ਉੱਤੇ ਜ਼ਮੀਨਾਂ ਖਰੀਦਣੇ ਧੜ ਧੜ ਜਾਂ ਫਿਰ ਕਹਿ ਲਈਏ ਜਿਸ ਤਰ੍ਹਾਂ ਰੋਡ ਬਣਾਏ ਜਾ ਰਹੇ ਨੇ, ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਹੁਣ ਵਪਾਰ ਖੁੱਲ੍ਹਣਾ ਜਿਹੜਾ ਉਹਦੇ ਕਰਕੇ ਵੀ ਪੰਜਾਬ ਦੀਆਂ ਜ਼ਮੀਨਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਇੰਨੀਆਂ ਮਹਿੰਗੀਆਂ ਹੋ ਜਾਣ, ਕਿਉਂਕਿ ਜੋ ਅੱਜ ਕਰੋੜਾਂ ਰੁਪਇਆ ਮਿਲ ਰਿਹਾ, ਇਹ ਸੋਚਿਆ ਨਹੀਂ ਸੀ ਕਿਸੇ ਜ਼ਿਮੀਂਦਾਰ ਨੇ ਵੀ ਇੰਨਾ ਮਿਲ ਸਕੇ ਕਦੇ। ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਇਹ ਲਹਿਰ ਉੱਠ ਰਹੀ ਹੈ ਵੀ ਤੁਸੀਂ ਜ਼ਮੀਨਾਂ ਨਾ ਵੇਚੋ ਬਈ, ਇੱਥੇ ਅਡਾਨੀ ਅੰਬਾਨੀਆਂ ਦੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਨੇ, ਉਹ ਪੰਜਾਬ ਦੇ ਜ਼ਮੀਨਾਂ ਖਰੀਦ ਰਹੇ ਨੇ, ਇੱਕ ਸਾਜ਼ਿਸ਼ ਦੇ ਤਹਿਤ ਹੈ। ਬਈ ਹੁਣ ਵਿਕਾਸ ਜੇਕਰ ਦੇਖਿਆ ਜਾਵੇ ਤਾਂ ਕਿਸਾਨੀ ਨੂੰ ਲੈ ਕੇ ਜਾਂ ਜਿਹੜੀ ਖੇਤੀ ਨੂੰ ਲੈ ਕੇ।
ਬਿਲਕੁਲ ਸਹੀ ਕਿਹਾ ਤੁਸੀਂ।
ਜੀ।
ਇਹ ਦੇਖੋ ਅੱਜ ਤਾਂ ਨਹੀਂ ਸ਼ੁਰੂ ਹੋਇਆ ਵਾ, ਇਹ ਪਿਛਲੇ 8-10 ਸਾਲਾਂ ਤੋਂ ਲਾ ਲਓ ਤੁਸੀਂ।
ਹੂੰ। ਹੂੰ।
ਅੱਜ ਤੋਂ 8-10 ਸਾਲ ਪਹਿਲਾਂ ਆਪਣੇ ਪਿੰਡ 'ਚ ਨਜ਼ਰ ਮਾਰਿਓ ਵੀ ਕਿੰਨੇ ਪਰਿਵਾਰ ਬਾਹਰ ਗਏ ਸੀਗੇ, ਮੇਰੇ ਖਿਆਲ ਨਾਲ ਇੱਕਾ ਦੁੱਕਾ ਹੋਊ।
ਹੂੰ। ਬਿਲਕੁਲ।
ਅੱਜ ਹਰੇਕ ਘਰ 'ਚੋਂ ਇੱਕ ਬੱਚਾ ਬਾਹਰ ਹੈ।
ਬਾਹਰ ਹੈ, ਬਿਲਕੁਲ।
1 ਏਕੜ ਜ਼ਮੀਨ ਵੇਚੀ, ਉਹ ਚਲੋ 20 ਲੱਖ ਦਾ 25 ਲੱਖ ਦਾ ਕਿੱਲਾ ਵੇਚਿਆ, ਚੱਕ ਕੇ ਉਹ ਬਾਹਰ ਭੇਜ ਦੇਣੇ ਪੈਸੇ।
ਹੂੰ। ਹੂੰ। ਬਾਹਰ ਭੇਜ।
ਠੀਕ ਹੈ ਨਾ? ਉਹ ਇੱਕ ਆਪਣੇ 'ਚ ਇੱਕ ਹੋੜ ਲੱਗ ਗਈ ਹੈ ਵੀ ਯਾਰ ਨਹੀਂ, ਵੀ ਮੈਂ ਪਿੱਛੇ ਕਿਉਂ ਰਹਾਂ, ਮੇਰਾ ਬੱਚਾ ਵੀ ਬਾਹਰ ਚਲੇ ਜਾਵੇ।
ਹਾਂ।
ਇੱਕ ਆਈਲਟਸ ਨੂੰ ਆਪਾਂ ਬਹੁਤ ਵੱਡੀ ਡਿਗਰੀ ਬਣਾ ਦੇਣਾ ਵੀ ਜੀ ਆਈਲਟਸ ਕਰ ਲਈ ਬੱਚੇ ਨੇ, ਹੁਣ ਬਾਹਰ ਜਾਊਗਾ।
ਹੂੰ। ਬਾਹਰ ਜਾਓ।
ਠੀਕ ਹੈ ਨਾ? ਉਹ ਉਸ ਕਾਰਨ ਵੀ ਆਪਣਾ ਨੁਕਸਾਨ ਹੋਇਆ। ਰਹੀ ਕਾਰਪੋਰੇਟ ਘਰਾਣਿਆਂ ਦੀ, ਦੇਖੋ ਕਾਰਪੋਰੇਟ ਘਰਾਣੇ ਤਾਂ ਅੱਜ ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿ ਪੰਜਾਬ ਨੂੰ ਟਾਰਗੇਟ ਇੱਕ ਨਹੀਂ ਹੈ ਵੀ ਜੇ ਪੰਜਾਬ ਨੂੰ ਤੁਸੀਂ ਕਹੋ, ਪੰਜਾਬ ਜਿਹੜੀਆਂ ਵੀ ਸਰਕਾਰਾਂ ਆਈਆਂ ਦਿੱਲੀ ਦੇ ਵਿੱਚ ਉਹਨਾਂ ਸਾਰਿਆਂ ਦੇ ਟਾਰਗੇਟ ਤੇ ਰਿਹਾ।
ਹੂੰ। ਹੂੰ। ਬਿਲਕੁਲ।
ਕਿਉਂਕਿ ਦੇਖੋ ਜੇ ਕਿਸਾਨ ਅੰਦੋਲਨ ਪੰਜਾਬ ਤੋਂ ਸ਼ੁਰੂ ਹੋਇਆ ਤਾਂ ਉੱਥੇ ਅੜ ਕੇ ਕਿਸਾਨਾਂ ਨੇ ਧੌਣ ਤੇ ਗੋਡਾ ਰੱਖ ਕੇ ਕਹੂੰਗਾ ਮੈਂ ਤਾਂ ਮੰਗਾਂ ਮਨਵਾਈਆਂ, ਮੰਗਾਂ ਪੂਰੀਆਂ ਕਰਾਈਆਂ।
ਹੂੰ। ਹੂੰ। ਬਿਲਕੁਲ। ਹੂੰ।
ਚਲੋ ਨਹੀਂ ਹੋਈਆਂ, ਪਰ ਇੱਕ ਆਸ਼ਵਾਸਨ ਦੇਤਾ, ਗੱਲ ਕਰੀ ਇਹਨਾਂ ਨੇ।
ਨਹੀਂ ਹੋਈ। ਹੂੰ।
ਪਰ ਅੱਜ ਉਹ ਪੰਜਾਬ ਤੋਂ ਇਸ ਗੱਲ ਤੋਂ ਡਰਦੇ ਆ ਵੀ ਪੰਜਾਬ ਯਾਰ ਜੇ ਤਕੜਾ ਹੋ ਗਿਆ ਤਾਂ ਇਹ ਸਾਨੂੰ ਪੂਰੇ ਇੰਡੀਆ 'ਚ ਵਕਤ ਪਾ ਦੂ।
ਹੂੰ, ਬਿਲਕੁਲ।
ਪੂਰੇ ਵੱਡੇ ਮੇਰੇ ਖਿਆਲ ਨਾਲ ਇਹ ਵੀ ਹੈ ਉਹਨਾਂ ਨੂੰ ਵੀ ਉਹ ਜੇ ਕੋਈ ਪੰਜਾਬ 'ਚੋਂ ਗੱਲ ਚੱਲ ਪਈ ਤਾਂ ਉਹ ਵਰਲਡ ਤੱਕ।
ਹੂੰ, ਕਿਉਂਕਿ ਜੇ ਆਪਾਂ ਇਤਿਹਾਸ ਤੇ ਝਾਤ ਮਾਰੀਏ ਤਾਂ ਪਹਿਲਾਂ ਇਦਾਂ ਹੀ ਪੰਜਾਬ ਤੋਂ ਸ਼ੁਰੂ ਹੁੰਦਾ ਹਰ।
ਹਰੇਕ ਗੱਲ ਪੰਜਾਬ ਤੋਂ ਸ਼ੁਰੂ ਹੋਈ ਹੈ ਔਰ ਪੰਜਾਬ ਨੇ ਜੋ ਗੱਲ ਕਹੀ ਉਹ ਮਨਵਾ ਕੇ ਵੀ ਹਟਿਆ ਪੰਜਾਬ।
ਹੂੰ। ਪੰਜਾਬ ਨੂੰ ਅੱਗੇ। ਬਿਲਕੁਲ।
ਸੋ ਇਸ ਕਰਕੇ ਅੱਜ ਕਾਰਪੋਰੇਟ ਘਰਾਣਿਆਂ ਦੀ ਵੀ ਜੇ ਸਰਦਰਦੀ ਉਹ ਪੰਜਾਬ ਹੈ।
ਹੂੰ। ਹੂੰ।
ਉਹ ਚਾਹਣਗੇ ਵੀ ਇਹਨੂੰ ਕਿਸ ਤਰ੍ਹਾਂ ਕੈਪਚਰ ਕਰੀਏ, ਠੀਕ ਹੈ, ਜ਼ਮੀਨਾਂ ਇਹਨਾਂ ਦੀਆਂ ਖੋਹ ਲਈਏ, ਜ਼ਮੀਨਾਂ ਤੋਂ ਖਰੀਦ ਲਈਏ।
ਬਿਲਕੁਲ। ਹੂੰ।
ਇਹ ਬਿਲਕੁਲ ਹੋ ਸਕਦਾ ਤੁਹਾਡੀ ਗੱਲ।
ਹੂੰ।
ਕਿਤੇ ਨਾ ਕਿਤੇ ਹੁਣ Mohali ਦੇ ਵਿੱਚ ਨਸ਼ੇ ਦੀ ਗੱਲ ਕਰੀਏ ਆਪਾਂ, ਜਿਸ ਤਰ੍ਹਾਂ ਵਿਕਾਸ ਵੱਡੇ ਪੱਧਰ ਦੇ ਉੱਤੇ ਹੋਇਆ, ਜਿਹੜਾ ਨਸ਼ਾ ਕਿੰਨੇ ਪੱਧਰ ਦੇ ਉੱਤੇ ਇੱਥੇ ਚੱਲ ਰਿਹਾ? ਕਿਉਂਕਿ ਵੈਸੇ ਤਾਂ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅੱਜ ਮੁੱਦਾ ਬਣਿਆ ਪਿਆ, ਭਾਵੇਂ ਰਾਜਨੀਤੀ ਤੌਰ ਤੇ ਦੇਖ ਲਈਏ ਆਪਾਂ, ਸਮਾਜਿਕ ਤੌਰ ਦੇ ਉੱਤੇ ਦੇਖ ਲਈਏ, ਕੋਈ ਨਾ ਕੋਈ ਸਮਾਗਮ ਹੁੰਦਾ, ਹਰ ਇੱਕ ਥਾਂ ਦੇ ਉੱਤੇ ਗੱਲ ਚੱਲਦੀ ਵੀ ਪੰਜਾਬ ਦੀ ਜਵਾਨੀ ਨੂੰ ਨਸ਼ੇ ਨੇ ਬਰਬਾਦ ਕਰ ਦਿੱਤਾ।
ਦੇਖੋ, ਜਿਹੜਾ ਨਸ਼ਾ ਨਾ, ਇਹ ਤਾਂ ਇਹ ਲਾਓ ਵੀ ਪੰਜਾਬ ਦੀ ਅਣਖ ਆਬਰੂ ਤੇ ਅੱਜ
ਹੂੰ। ਹੂੰ।
ਭਾਰੂ ਹੋ ਗਿਆ।
ਬਿਲਕੁਲ।
ਇਹਦੇ ਲਈ ਸਰਕਾਰਾਂ ਦੇਖੋ ਪਹਿਲਾਂ ਤਾਂ ਇੱਕ ਦੂਜੇ ਨੂੰ ਬਲੇਮ ਕਰੀ ਗਈਆਂ।
ਹੂੰ, ਬਿਲਕੁਲ।
ਪਹਿਲਾਂ ਟਾਰਗੇਟ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਜੀ ਕੈਪਟਨ ਸਾਹਿਬ ਕਹਿੰਦੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਮੈਂ 4 ਹਫ਼ਤਿਆਂ 'ਚ ਕਰ ਦਾਂਗਾ ਨਸ਼ਾ ਖਤਮ, ਹੈ ਨਾ।
ਹੂੰ। ਮਾਫੀ। ਹੂੰ।
ਉਹ ਤੋਂ ਬਾਅਦ ਦੂਏ ਆਪਣੇ ਇਹ ਕਹਿੰਦੇ ਤੇ ਵੀ ਬਸ ਚੁਟਕੀ ਨਾਲ ਨਸ਼ਾ ਖਤਮ ਹੋ ਜਾਣਾ, ਵੀ ਸਰਕਾਰ ਬਣਾਓ, ਠੀਕ ਹੈ ਨਾ, ਨਸ਼ਾ ਮੈਂ ਵੀ ਐ ਖਤਮ ਕਰ ਦੂੰ, ਪਰ ਨਸ਼ਾ ਵਧਿਆ।
24 ਘੰਟੇ 'ਚ। ਹਾਂ, ਨਸ਼ਾ ਖਤਮ। ਵਧੀਆ।
ਇਹਦੇ ਲਈ ਦੇਖੋ ਸਰਕਾਰਾਂ ਇੱਕ ਦੂਏ ਤੇ ਭੰਡ ਕੇ ਕਹਿਣ ਤੇ ਕਰਨਾ ਬਹੁਤ ਫਰਕ ਹੈ।
ਹੂੰ। ਕਰਨਾ ਬਹੁਤ ਫਰਕ ਹੈ ਜ਼ਮੀਨ
ਸਰਕਾਰ ਚਲਾਉਣੀ, ਸਰਕਾਰ ਬਣਾਉਣੀ, ਦੋਨਾਂ ਦੇ ਅੰਤਰ ਹੈ।
ਚਲਾਉਣ। ਬਣਾਉਣ। ਹੂੰ।
ਸਰਕਾਰ ਤਾਂ ਦੇਖੋ ਪੰਜਾਬ ਦੇ ਲੋਕਾਂ ਨੇ ਬਣਾਤੀ, ਪਰ ਚਲਾਉਣੀ ਤਾਂ ਜਿਹੜੇ ਬਣਾਏ ਉਹਨਾਂ ਨੇ ਨਾ।
ਬਿਲਕੁਲ। ਹੂੰ।
ਜੇ ਉਹਨਾਂ ਦਾ ਬਿਜ਼ਨਸ ਨਾ ਹੋਵੇ, ਨਸ਼ਾ ਖਤਮ ਕਿਸ ਤਰ੍ਹਾਂ ਹੋ ਜਾਊ?
ਹੂੰ।
ਨਸ਼ਾ ਖਤਮ ਸਾਡੇ NGO, ਸਾਡੇ ਸਰਪੰਚ, ਸਾਡੇ ਨੰਬਰਦਾਰ, ਸਾਡੇ ਕੌਂਸਲਰ, ਸਾਡੇ ਬਲਾਕ ਸੰਮਤੀ ਮੈਂਬਰ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ।
ਜੀ।
ਸਾਰੇ ਜ਼ਿੰਮੇਵਾਰ ਸੱਜਣ, ਕੋਈ ਕਲੱਬ ਦਾ ਪ੍ਰਧਾਨ ਹੈ, ਕੋਈ ਉਹ ਹੈ, ਉਹ ਜੇ ਉਹ ਅੱਗੇ ਆਉਣਗੇ, ਬੈਕ ਤੇ ਸਰਕਾਰ ਹੋਵੇ ਤਾਂ ਇਹ ਦੇਖੋ ਕਿਤੇ ਨਾ ਕਿਤੇ ਹੁਣ ਪਿੰਡਾਂ 'ਚ ਹੋਇਆ ਵੀ ਹੈ, ਸਾਰੇ ਪਿੰਡਾਂ 'ਚ ਲੋਕਾਂ ਨੇ ਕੈਮੀ ਕਰੀ, ਉਹਦੇ ਨਾਲ ਫਰਕ ਪਿਆ, ਮਤੇ ਵੀ ਪਾਏ ਆ ਔਰ ਪਿੰਡਾਂ ਵਾਲਿਆਂ ਨੇ ਆਪ ਕਮਾਂਡ ਲਈ ਹੈ, ਉੱਥੇ ਬੜਾ ਫਰਕ ਪੈ ਰਿਹਾ।
ਹੂੰ। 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 ਮਤੇ, ਹਾਂ, ਮਤੇ ਪਾਏ ਗਏ ਬਹੁਤ। ਹੂੰ। ਹੂੰ। ਦੇਖੋ ਪਰਵਿੰਦਰ, ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਆਈ, ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਸਾਰੇ ਗੱਲਾਂ ਕਰਦੇ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ, ਪਰ ਇਹਨਾਂ ਦੀ ਪਰਿਭਾਸ਼ਾ ਦੇ ਵਿੱਚ ਸ਼ਰਾਬ ਨਸ਼ਾ ਕਿਉਂ ਨਹੀਂ ਹੈ?
ਤੁਸੀਂ ਠੀਕ ਕਿਹਾ ਇਹ ਗੱਲ ਕਿ ਸ਼ਰਾਬ ਨੂੰ ਕਿਸੇ ਹੱਦ ਤੱਕ
ਹੂੰ। ਹੂੰ।
ਦੇਖੋ, ਮੈਂ ਕਹਿੰਦਾ ਵੀ ਸ਼ਰਾਬ ਅੱਜ ਜੇ ਪੰਜਾਬ ਸਰਕਾਰ ਚੱਲ ਰਹੀ ਹੈ ਤਾਂ ਉਹ ਸ਼ਰਾਬ ਦੀ ਜਿਹੜੀ ਇਨਕਮ ਹੈ ਉਹ ਤੋਂ ਚੱਲ ਰਹੀ ਹੈ।
ਹੂੰ, ਬਿਲਕੁਲ।
ਤੁਸੀਂ ਡਾਟਾ ਕੱਢ ਲਿਓ।
ਹੂੰ, ਬਿਲਕੁਲ।
ਪਰ ਉੱਥੇ ਵੀ ਦੇਖੋ, ਉੱਥੇ ਵੀ ਘਟੀਆ ਸ਼ਰਾਬ ਮਿਲਾਵਟ ਵਾਲੇ ਡੇਲੀ ਫੜ ਹੋ ਰਹੇ ਆ।
ਹੂੰ। ਪਿਛਲੇ ਦਿਨਾਂ ਦੇ ਵਿੱਚ ਆਪ ਦੇਖਿਆ ਨਕਲੀਆਂ ਫੈਕਟਰੀਆਂ ਲੱਗੀਆਂ, ਜਾਲੀ ਸ਼ਰਾਬ, ਹਾਂ, ਮੌਤਾਂ ਕਿੰਨੀ ਹੋਈਆਂ, ਮੌਤਾਂ ਕਿੰਨੀ, ਬਿਲਕੁਲ ਬਿਲਕੁਲ।
ਪਿੱਛੇ ਸਰਕਾਰਾਂ ਦੇ ਬੰਦਿਆਂ ਨੇ ਵੀ ਕੰਮ ਕਰੇ ਹੈ, ਫੈਕਟਰੀਆਂ ਲਾਈਆਂ, ਜਾਲੀ ਸ਼ਰਾਬਾਂ ਵੇਚੀਆਂ, ਯਾਰ ਉਹ ਸਿੱਧਾ ਹੀ ਖਿਲਵਾੜ ਹੈ। ਕਿੰਨੀਆਂ ਮੌਤਾਂ ਹੋਈਆਂ। ਅੱਜ ਵੀ ਮੈਂ ਕਹੂੰਗਾ ਵੀ 25 ਤੋਂ 30% ਜਾਲੀ ਜਿਹੜੀ ਹੈ ਪੰਜਾਬ 'ਚ ਸ਼ਰਾਬ ਦੀ ਕਾਲਾਬਾਜ਼ਾਰੀ ਹੋ ਰਹੀ ਹੈ।
ਹੂੰ। ਹੂੰ।
ਉਹਦੇ ਨੱਥ ਕੌਣ ਪਾਊ? ਸਰਕਾਰ ਨੂੰ ਪਾਉਣਾ ਚਾਹੀਦੀ।
ਸਰਕਾਰ।
ਔਰ ਠੀਕ ਹੈ ਵੀ ਉਹਦੇ ਲਈ ਦੇਖੋ ਸ਼ਰਾਬ ਨੂੰ ਰੋਕਣ ਵਾਸਤੇ ਵੀ ਅੱਜ ਸਰਕਾਰਾਂ ਨੂੰ ਮੈਂ ਕਹੂੰਗਾ ਵੀ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਕਿਤਾਬੀ ਗਿਆਨ, ਕੋਈ ਪਾਲਿਸੀਜ਼ ਬਣਾਉਣੀਆਂ ਚਾਹੀਦੀਆਂ।
ਹੂੰ।
ਔਰ ਹੁਣ ਤਾਂ ਇਹ ਲਾਓ ਵੀ ਤੁਸੀਂ ਹਰੇਕ 2 ਕਿਲੋਮੀਟਰ ਬਾਅਦ ਠੇਕਾ ਖੋਲ੍ਹਤੇ ਸਰਕਾਰ ਨੇ, ਠੀਕ ਹੈ ਨਾ?
ਹੂੰ, ਬਿਲਕੁਲ।
ਵੀ ਉਹਦੇ ਲਈ ਵੀ ਇਹ ਹੈ ਵੀ ਕਮ ਸੇ ਕਮ ਬੰਦੇ ਨੂੰ ਕਸ਼ਟ ਤਾਂ ਕਰਨਾ ਪਵੇ।
ਕਿਉਂਕਿ ਆਪਣੇ ਕੋਲ ਉਦਾਹਰਨ ਹੈ, ਜਦੋਂ ਕਰੋਨਾ ਸੀ ਉਦੋਂ ਸਭ ਕੁਝ ਬੰਦ ਹੋ ਗਿਆ ਸੀ, ਪਰ ਠੇਕੇ 24 ਘੰਟੇ ਖੁੱਲ੍ਹੇ।
ਬਿਲਕੁਲ 24 ਘੰਟੇ ਖੁੱਲ੍ਹੇ ਸੀ, ਸ਼ਰਾਬ ਜਿੰਨੀ ਮਰਜ਼ੀ ਪੀਓ ਕਰੋਨਾ।
ਦੇਖੋ, ਪੰਜਾਬ ਗੁਰਾਂ ਦੇ ਨਾਂ ਦੇ ਉੱਤੇ ਵਸਦਾ, ਪਰ ਸ਼ਰਾਬ 24 ਘੰਟੇ ਦੇਖੋ।
ਮੈਂ ਕਹਿੰਦਾ ਜੀ ਬਿਲਕੁਲ ਤੁਸੀਂ ਇਹ ਗੱਲ ਜਿਹੜੀ ਸ਼ਰਾਬ ਹੈ, ਇਹ ਵੀ ਕਿਸੇ ਹੱਦ ਤੱਕ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਪਊ,
ਹੂੰ, ਬਿਲਕੁਲ।
ਠੀਕ ਹੈ ਨਾ? ਵੀ ਦੇਖੋ, ਪੁਰਾਣੇ ਜ਼ਮਾਨੇ 'ਚ ਲਾ ਲਓ ਲੋਕ ਖੁਰਾਕਾਂ ਵੀ ਖਾਂਦੇ ਸੀਗੇ ਘਰ ਦਾ ਸਾਰਾ, ਅੱਜ ਤਾਂ ਹਰੇਕ ਚੀਜ਼ ਮਿਲਾਵਟੀ ਆ ਰਹੀ ਹੈ ਤੁਹਾਡੇ ਕੋਲ,
ਹੂੰ ਹੂੰ।
ਠੀਕ ਹੈ ਨਾ? ਹਰੇਕ ਚੀਜ਼ ਮਿਲਾਵਟ ਹੈ।
ਕਿਉਂਕਿ ਸ਼ਰਾਬ ਨੇ ਤਾਂ ਜੋ ਪੰਜਾਬ ਦੀ ਤਬਾਹੀ ਕਰੀ ਹੈ ਕਿ ਬਹੁਤ ਪਰਿਵਾਰ ਨੇ ਜਿਹੜੇ ਮਤਲਬ ਆਪੋ ਪਾੜ ਹੋ ਗਏ ਜਾਂ ਫਿਰ ਤਲਾਕ ਹੋ ਗਏ, ਬਹੁਤ ਐਕਸੀਡੈਂਟ ਹੁੰਦੇ ਨੇ, ਕਿੰਨਾ ਕਿੰਨਾ ਕਲੇਸ਼ ਦਾ ਕਰ ਰਿਹਾ।
ਮੈਂ ਕਹਿੰਦਾ ਡੇਲੀ ਕਲੇਸ਼ ਦਾ ਘਰ ਹੈ ਜੀ, ਵੀ ਇਹ ਤਾਂ ਇਹਦੇ ਨੱਥ ਪਾਉਣੀ ਚਾਹੀਦੀ ਹੈ ਵੀ।
ਕਿਉਂਕਿ ਪੰਜਾਬ ਨੂੰ ਜੇ ਦੇਖਿਆ ਜਾਵੇ ਮੁਫਤਖੋਰੀ ਤੇ ਮਿਲਾਵਟਖੋਰੀ ਦੋਵਾਂ ਨੇ ਬਰਬਾਦ ਕਰਤਾ।
ਬਿਲਕੁਲ ਬਿਲਕੁਲ।
ਕਿਉਂਕਿ ਅੱਜ ਜੇਕਰ ਆਪਾਂ ਦੇਖੀਏ ਨਾ ਜੀ, 31 ਦਸੰਬਰ 2024 ਤੱਕ ਪੰਜਾਬ ਦੇ ਉੱਤੇ 3,71,000 ਕਰੋੜ ਰੁਪਇਆ ਕਰਜ਼ਾ ਚੜ੍ਹ ਚੁੱਕਿਆ।
ਦੇਖੋ, ਪਿਛਲੀਆਂ ਪਿਛਲੀਆਂ ਸਰਕਾਰਾਂ ਨਾਲੋਂ ਮੰਨ ਕਰਾਂ 4 ਗੁਣਾ ਜ਼ਿਆਦਾ ਹੋ ਗਿਆ।
ਕਿਉਂਕਿ ਹਾਂ, ਪਿਛਲੀ ਸਰਕਾਰਾਂ ਨੇ 40 ਸਾਲ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸਵਾ ਕੁ ਦੋ, ਪੌਣੇ ਤਿੰਨ ਕੁ ਕਰਿਆ ਸੀ, ਇਹਨਾਂ ਨੇ 3 ਸਾਲ ਦੇ ਵਿੱਚ 1 ਕਰੋੜ, 1 ਲੱਖ ਕਰੋੜ, 1 ਲੱਖ।
ਇੱਥੇ ਇੱਥੇ ਕਰੀ ਵੀ ਕਰੋੜ ਇਹ ਲਾਓ ਤੁਸੀਂ, ਅਜੇ 2 ਸਾਲ ਹੋਰ ਪਏ ਆ ਭਾਈ ਸਾਹਿਬ, ਪਤਾ ਨਹੀਂ ਕਿੱਥੇ ਚਲੇ ਜਾਣਗੇ।
ਹੂੰ।
ਸੋ ਇਹ ਹੁੰਦੀ ਹੈ ਵੀ ਕਮਾਂਡਰ, ਸੀਐਮ।
ਕਿਉਂਕਿ ਹੂੰ ਹੂੰ
ਦੂਜੀ ਗੱਲ ਕਰੀਏ ਆਪਾਂ, ਨਸ਼ਾ ਦੇਖੋ ਤਾਂ ਵੀ ਵਧਿਆ ਇੱਥੇ। ਹੁਣ ਮੈਂ ਕਹੂੰਗਾ ਕਈਆਂ ਨੇ ਗੱਲ ਚੱਕ ਲੈਣੀ ਵੀ ਮੈਂ ਤਾਂ ਇਹ ਕਹਿੰਦਾ ਵੀ ਜਿਸ ਤਰ੍ਹਾਂ ਪੋਸਤ ਦੀ ਖੇਤੀ ਹੋ ਜਾਣੀ ਚਾਹੀਦੀ ਹੈ, ਕਿਆ ਹਰਜ ਹੈ?
ਹੂੰ, ਬਿਲਕੁਲ। ਹੂੰ
ਵੀ ਦੇਖੋ ਦਵਾਈਆਂ 'ਚ ਵੀ ਯੂਜ਼ ਹੋ ਰਹੀ ਹੈ, ਦਵਾਈਆਂ ਉਹਨਾਂ 'ਚ ਦਵਾਈਆਂ 'ਚ ਪੈ ਕੇ ਉਹ ਸਾਨੂੰ ਦਵਾਈਆਂ ਦੇ ਰੂਪ 'ਚ ਮਿਲ ਰਹੀ ਹੈ, ਠੀਕ ਹੈ ਨਾ?
ਹੂੰ।
ਵੀ ਉਹਦਾ ਵੀ ਕੋਈ ਨਾ ਕੋਈ ਸਰਕਾਰਾਂ ਨੂੰ ਕਰਨਾ ਚਾਹੀਦਾ ਉਹਦੇ ਵੀ।
ਕਿਉਂਕਿ ਇਹ ਤਾਂ ਮੰਗ ਪਹਿਲਾਂ ਹੀ ਉੱਠਦੇ ਰਹੇ, ਡਾਕਟਰ ਧਰਮਵੀਰ ਗਾਂਧੀ ਵੀ ਚੱਕਦੇ ਰਹੇ ਨੇ, ਹੋਰ ਵੀ ਕਿੰਨ ਚੱਕਦੇ ਰਹੇ।
ਬਿਲਕੁਲ, ਬਹੁਤ ਚੱਕਦੇ ਰਹੇ ਆ। ਕਈ ਐਮਐਲਏ ਨੇ ਪਿੱਛੇ ਕਿਹਾ ਵਿਧਾਨ ਸਭਾ 'ਚ, ਤੁਹਾਡੇ ਪਟਿਆਲੇ ਵਾਲੇ ਕਈ ਬੋਲੇ ਆ, ਤੇ ਹਾਂ ਉਹ ਵੀ ਬੋਲੇ ਆ।
ਐਮਐਲਏ, ਹਾਂ, ਵਿਧਾਨ ਸਭਾ ਦੇ ਵਿੱਚ ਬੋਲੇ ਸੀ। ਹਾਂ, ਕਿਉਂਕਿ ਹਾਂ, ਸਨੌਰ ਤੋਂ ਵਿਧਾਇਕ ਪਠਾਨ ਮਾਜਰਾ, ਉਹਨਾਂ ਦੇ ਵੱਲੋਂ ਵੀ ਮੰਗ।
ਤੇ ਇਹ ਅਸੀਂ ਤਾਂ ਇਸ ਗੱਲ ਦੇ, ਕਿਉਂਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਤੁਹਾਨੂੰ ਇਹ ਕੰਮ ਕਰਨੇ ਪੈਣੇ ਆ ਔਰ ਪੰਜਾਬ ਦੀ ਤਰੱਕੀ, ਉੱਨਤੀ, ਭਾਈਚਾਰਕ ਸਾਂਝ, ਇਸ 'ਤੇ ਪਹਿਰਾ ਦੇਣਾ ਪਊਗਾ।
ਹੂੰ ਹੂੰ, ਬਿਲਕੁਲ।
ਪਰ ਮੇਰੇ ਖਿਆਲ ਨਾਲ ਸਰਕਾਰ ਤੋਂ ਗੱਲ ਨਿਕਲ ਗਈ। ਅੱਜ ਲਾ ਐਂਡ ਆਰਡਰ ਦਾ ਕੀ ਹਾਲ ਹੈ ਤੁਹਾਡੇ ਸਾਹਮਣੇ,
ਹੂੰ,
ਦਿਨ ਦਿਹਾੜੇ ਧਮਕੀਆਂ ਆ ਰਹੀਆਂ ਔਰ ਧਮਕੀਆਂ ਤੋਂ ਬਾਅਦ ਉਹਨੂੰ ਕਿਹਾ ਜਾ ਰਿਹਾ ਵੀ ਜੇ ਇੰਨੇ ਪੈਸੇ ਨਾ ਦੇ ਤੈਨੂੰ ਮਰਡਰ ਕਰ ਦਾਂਗੇ।
ਬਿਲਕੁਲ।
ਫਿਰ ਹੋਏ ਆ ਮਰਡਰ, ਦੇਖੋ ਹੁਣ ਅੰਮ੍ਰਿਤਸਰ ਹੋਇਆ ਤੇ
ਹੂੰ। ਪਰ ਸਰਕਾਰ ਤਾਂ ਦਾਅਵੇ ਕਰਦੀ ਵੀ ਅਸੀਂ ਸਹੀ ਹੈ ਕਹਿੰਦੇ।
ਬਸ ਦਾਅਵੇ ਹੀ ਹੈ, ਦਾਅਵੇ ਤਾਂ ਕੋਈ ਕਰ ਦੋ, ਦਾਅਵੇ ਤਾਂ ਮੈਂ ਬੈਠੇ ਇੱਥੇ ਕਰ ਦੇਵਾਂ ਵੀ ਵੀ ਇਹ ਜਿਹੜਾ ਇਹ ਸਾਰਾ ਮੋਹਾਲੀ ਸਾਡਾ ਦਾਅਵੇ 'ਚ ਗਿਆ।
ਹਾਂ ਹਾਂ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੀਤੇ ਦਿਨੀ ਜੋ ਕੁਝ ਹੋਇਆ, ਪਹਿਲਾਂ ਜਿਹੜਾ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਝੰਡਾ ਲਹਿਰਾਉਣਾ ਸੀ ਹਨਾ 26 ਜਨਵਰੀ ਦੇ ਉੱਤੇ, ਫਿਰ ਮੋਹਾਲੀ ਕੀ ਕਹਿੰਦੇ ਸੀ, ਫਿਰ ਪਟਿਆਲੇ, ਕਿਤੇ ਨਾ ਕਿਤੇ ਧਮਕੀਆਂ ਵੀ ਸੀ ਉਹਦੇ ਸੁਰੱਖਿਆ ਦਾ ਮਸਲਾ।
ਧਮਕੀਆਂ ਮੈਂ ਕਹਿੰਦਾ ਜੀ ਦੇਖੋ, ਸੁਰੱਖਿਆ ਦਾ ਮਸਲਾ ਬਹੁਤ, ਜਦੋਂ ਇੱਕ ਸੀਐਮ ਸਾਹਿਬ ਦੇ ਪ੍ਰੋਗਰਾਮ ਚੇਂਜ ਹੋ ਜਾਣ, ਹੁਣ ਇਹ ਤੋਂ ਵੱਡਾ ਕੌਣ ਬੰਦਾ ਸੁਰੱਖਿਅਤ ਹੈ ਦੱਸੋ?
ਹੂੰ ਹੂੰ ਬਿਲਕੁਲ।
ਫਿਰ ਸੀਐਮ ਸਾਹਿਬ ਨੂੰ ਜੇ ਭਾਸ਼ਣ ਕਰਨਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਕਰਨਾ ਪੈ ਜੇ।
ਹੂੰ
ਵੀ ਇਹ ਗੱਲਾਂ ਅੱਜ ਇਹ ਕੌਣ ਕੌਣ ਇਸ ਤੇ ਪਹਿਰਾ ਦੇਊਗਾ? ਇਹ ਦੇਖੋ, ਇਹ ਹਾਲਾਤ ਬਣੇ ਪਏ ਆ।
ਹੂੰ ਬਿਲਕੁਲ। ਸੋ ਤੇ ਹੁਣ ਕੀ ਲੱਗਦਾ ਕਿ ਜਿਸ ਤਰ੍ਹਾਂ ਮੁਫਤਖੋਰੀ ਤੇ ਆਪਾਂ ਗੱਲ ਕੀਤੀ ਹੈ, ਜਿਵੇਂ ਹੁਣ 1000 ਰੁਪਇਆ ਦੇ ਦਾਂਗੇ ਨਾ, ਬਾਕੀ ਹੋਰ ਤਾਂ ਬਿਜਲੀ ਫ੍ਰੀ ਦਿੱਤੀ ਜਾ ਰਹੀ, ਇਹਦੇ ਕਰਕੇ ਤਾਂ ਪੰਜਾਬ ਕਰਜ਼ਈ ਹੁੰਦਾ ਜਾ ਰਿਹਾ। ਇਹ ਤਾਂ ਇੱਕ ਘਾਤਕ ਚੀਜ਼ ਹੈ ਪੰਜਾਬ ਦੇ ਭਵਿੱਖ ਦੇ ਵਿਕਾਸ ਦੇ ਲਈ। ਪਰ ਜਿਸ ਤਰ੍ਹਾਂ ਆਪਾਂ ਦੇਖੀਏ ਮਿਲਾਵਟਖੋਰੀ ਦੁਕਾਨਾਂ ਦੇ ਉੱਤੇ ਜੋ ਕੁਝ ਚੱਲ ਰਿਹਾ ਨਾ, ਜਾਂ ਫਿਰ ਕਹਿ ਦਈਏ ਦੁੱਧ ਨਕਲੀ ਆ ਰਿਹਾ, ਖਾਣ ਪੀਣ ਵਾਲਾ ਨਕਲੀ ਆ ਰਿਹਾ, ਉਹਦੇ ਕਰਕੇ ਕਿੰਨੀਆਂ ਬਿਮਾਰੀਆਂ ਵੱਧ ਰਹੀਆਂ ਨੇ, ਕੈਂਸਰ ਵੱਧ ਰਿਹਾ, ਪੰਜਾਬ ਦੀ ਜਵਾਨੀ ਦੇ ਉੱਤੇ ਜੋ ਕੁਝ ਅਸਰ ਹੋ ਰਿਹਾ, ਕਿਉਂਕਿ ਜਿਹੜੇ ਬਜ਼ੁਰਗ ਸੀ ਜੋ ਕੁਝ ਉਹਨਾਂ ਨੇ ਖਾਧਾ ਸੀ ਉਹ ਅੱਜ ਉਹਨਾਂ ਦੇ ਸਿਹਤ ਤੋਂ ਪਤਾ ਲੱਗਦਾ ਹੈ। ਪਰ ਅੱਜ ਜੋ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ, ਪਰ ਦੂਜੇ ਪਾਸੇ ਸਰਕਾਰਾਂ ਕਹਿੰਦੀਆਂ ਵੀ ਅਸੀਂ ਕੈਂਸਰ ਹਸਪੀਟਲ ਬਣਾਤੇ, ਦੂਜੇ ਹਸਪੀਟਲ ਬਣਾਤੇ, ਜੇਕਰ ਉਹੀ ਚੀਜ਼ ਰੋਕਦੇ ਨੇ ਮਿਲਾਵਟਖੋਰੀ, ਦੀਵਾਲੀ ਦੇ ਨੇੜੇ ਜ਼ਰੂਰ ਜਾ ਕੇ ਹੁੰਦਾ ਵੀ ਛਾਪੇਮਾਰੀ ਹੋ ਜਾਂਦੀ ਹੈ, ਪਰ ਕਾਰਵਾਈ ਕੋਈ
ਦੇਖੋ, ਮਿਲਾਵਟਖੋਰੀ ਰੋਕਣ ਵਾਸਤੇ ਸਰਕਾਰ ਨੂੰ ਸਖਤ ਕਦਮ ਚੱਕਣੇ ਪੈਣਗੇ।
ਹੂੰ ਜੀ।
ਅੱਜ ਮੈਂ ਕਹਿੰਦਾ ਵੀ ਜਿੰਨੇ ਤੁਸੀਂ ਲਾਓ ਵੀ ਫੂਡ ਇੰਸਪੈਕਟਰ ਹੈ, ਹੋਰ ਹੈ, ਉਹਨਾਂ ਦੀ ਸਮੇਂ ਸਮੇਂ ਸਿਰ ਉਹਨਾਂ ਦੀ ਸਰਕਾਰ ਨੂੰ ਉਹਨਾਂ 'ਤੇ ਪਹਿਰੇਦਾਰੀ ਰੱਖਣੀ ਚਾਹੀਦੀ ਹੈ ਔਰ ਉਹਨਾਂ ਨੂੰ ਜੋ ਹਦਾਇਤਾਂ ਉਹ ਦੇਣੀਆਂ ਚਾਹੀਦੀਆਂ।
ਹੂੰ ਬਿਲਕੁਲ।
ਮੈਂ ਕਹਿੰਦਾ ਵੀ ਇਹਦੇ 'ਤੇ ਕਾਨੂੰਨ ਬਣਾ ਦੇਣਾ ਚਾਹੀਦਾ ਵੀ ਜਿਹੜਾ ਮਿਲਾਵਟਖੋਰੀ ਕਰ ਰਿਹਾ ਉਹਨੂੰ ਸਿੱਧੀ ਮੈਂ ਕਹਿੰਦਾ 20 ਸਾਲ ਦੀ ਸਜ਼ਾ ਕਰੋ।
ਹੂੰ
ਬੰਦੇ ਨੂੰ ਜੇ ਡਰ ਭੈ ਹੋਊਗਾ ਤਾਂ ਉਹ ਹਟੂ, ਨਹੀਂ ਕਿੱਥੇ ਹਟਣਾ ਇਹਨਾਂ ਨੇ ਮਿਲਾਵਟਖੋਰਾਂ ਨੇ।
ਬਿਲਕੁਲ।
ਅੱਜ ਹਰੇਕ ਚੀਜ਼ 'ਚ ਤੁਸੀਂ ਦੇਸੀ ਘੀ ਲੈ ਲਓ, ਉਹ ਮਿਲਾਵਟੀ ਹੈ।
ਹੂੰ
ਮੈਂ ਕਹਿੰਦਾ ਮਿਰਚਾਂ ਲਿਆਓ ਲਾਲ, ਉਹ ਮਿਲਾਵਟੀ ਹੈ।
ਸਭ ਕੁਝ ਮਿਲਾਵਟ।
ਠੀਕ ਹੈ ਨਾ? ਤੁਸੀਂ ਹਲਦੀ ਲਿਆਓ, ਉਹ ਮਿਲਾਵਟੀ ਹੈ।
ਹੂੰ
ਮਸਾਲੇ ਲਿਆਓ, ਉਹ ਮਿਲਾਵਟੀ ਹੈ। ਕੀ ਕੀ ਕਰੂ, ਦਾਲਾਂ ਮਿਲਾਵਟੀ ਆ ਗਈਆਂ ਹੁਣ।
ਹੂੰ ਧੰਨਵਾਦ।
ਠੀਕ ਹੈ, ਇਹ ਗੱਲ ਆਪਾਂ ਨੂੰ ਸਰਕਾਰਾਂ ਨੂੰ ਇਸ ਦੇ ਲਈ ਪਹਿਰਾ ਦੇਣਾ।
ਹੂੰ ਬਿਲਕੁਲ। ਤੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹੀ ਸੰਦੇਸ਼ ਦਊਂਗਾ ਕਿ ਇਹ ਆਪਣਾ ਪੰਜਾਬ ਹੈ, ਪੰਜਾਬ ਗੁਰਾਂ ਦੇ ਨਾਂ ਤੇ ਵਸ ਰਿਹਾ, ਪੰਜ ਦਰਿਆਵਾਂ ਦੀ ਧਰਤੀ ਹੈ।
ਹੂੰ
ਆਓ ਆਪਾਂ ਪੰਜਾਬ ਨੂੰ ਯਾਰ ਤਕੜੇ ਹੋ ਕੇ ਇੱਕ ਹੰਭਲਾ ਮਾਰੀਏ। ਪੰਜਾਬ ਦੀ ਅੱਜ ਪੂਰੇ ਵਰਲਡ ਦੇ ਵਿੱਚ ਧਾਕ ਹੈ, ਪੰਜਾਬ ਨੂੰ ਦੀ ਇੱਕ ਅਲੱਗ ਪਹਿਚਾਣ ਹੈ, ਇੱਕ ਵਿਰਾਸਤ ਹੈ, ਇੱਕ ਸਾਨੂੰ ਵਿਰਾਸਤ ਬਹੁਤ ਚੀਜ਼ਾਂ ਮਿਲੀਆਂ ਜਿਹੜੀਆਂ ਪੰਜਾਬ ਦੀਆਂ, ਔਰ ਆਪਾਂ ਇਹ ਸਾਡੀ ਜਿਹੜੀ ਕੀਮਤੀ ਅਨਮੋਲ ਧਰੋਹਰ ਹੈ ਇਹਨੂੰ ਆਪਾਂ ਬਚਾਉਣ ਦੇ ਲਈ ਹੰਭਲਾ ਮਾਰੀਏ।
ਹੂੰ
ਔਰ ਨਸ਼ਿਆਂ ਤੋਂ ਜਿਹੜੀ ਸਾਡੇ ਤੇ ਲਾਮਤ, ਜਿਹੜਾ ਸਾਡੇ ਤੇ ਇਲਜ਼ਾਮ ਅੱਜ ਲੱਗ ਰਿਹਾ, ਤੇ ਉਹ ਵੀ ਜੇ ਨੌਜਵਾਨ ਖੜਾ ਹੋ ਗਿਆ ਤਾਂ ਮੇਰੇ ਖਿਆਲ ਨਾਲ ਸਭ ਹੋ ਜੂ।
ਹੂੰ ਜੀ।
ਔਰ ਨੌਜਵਾਨ ਅੱਜ ਜਾਗਰੂਕ ਹੋ ਚੁੱਕਿਆ ਔਰ ਨੌਜਵਾਨ ਹਰੇਕ ਨੌਜਵਾਨ ਆਪਣੀ ਦਿੱਖ ਆਪ ਬਣਾਏਗਾ। ਔਰ ਮੈਨੂੰ ਆਸ ਹੈ ਕਿ ਪੰਜਾਬ ਦਾ ਨੌਜਵਾਨ ਪਹਿਲਾਂ ਦੀ ਤਰ੍ਹਾਂ ਜਿਵੇਂ ਹਰੇਕ ਕੰਮ 'ਚ, ਹਰੇਕ ਖਿੱਤੇ 'ਚ ਪੰਜਾਬ ਅੱਗੇ ਹੋ ਕੇ ਲੜਾਈ ਲੜਿਆ, ਤੇ ਹੁਣ ਵੀ ਪੰਜਾਬ ਵਾਸਤੇ ਪੰਜਾਬ ਦਾ ਨੌਜਵਾਨ ਅੱਗੇ ਹੋ ਕੇ ਕੰਮ ਕਰੇ।
ਬਿਲਕੁਲ, ਧੰਨਵਾਦ ਜੀ। ਸੋ ਇਹ ਸਨ parvinder singh sohana, ਜਿਨ੍ਹਾਂ ਦੇ ਵੱਲੋਂ ਤੁਹਾਡੇ ਨਾਲ ਜੋ ਵਿਚਾਰ ਕੀਤੇ ਗਏ ਨੇ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਾਰਪੋਰੇਟ ਘਰਾਣੇ ਜਾਂ ਫਿਰ ਜਿਸ ਤਰ੍ਹਾਂ ਜ਼ਮੀਨਾਂ ਨੂੰ ਲੈ ਕੇ ਖਰੀਦੋ ਫਰੋਖਤ ਹੋ ਰਹੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਵੀ ਗੱਲਾਂ ਕਹੀ ਜਾ ਰਹੀਆਂ ਨੇ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੀ ਜ਼ਮੀਨ ਇੰਨੀ ਮਹਿੰਗੀ ਹੋ ਜਾਣੀ ਹੈ ਕਿ ਕਰੋੜਾਂ ਕੀ ਅਰਬਾਂ ਰੁਪਏ ਦੇ ਵਿੱਚ ਨਹੀਂ ਮਿਲਣੀ ਹੈ। ਸੋ ਤੁਸੀਂ ਕੀ ਸੋਚਦੇ ਹੋ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਹਾਲਾਤ ਬਣੇ ਹੋਏ ਨੇ, ਇਹਨਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਤੇ ਤੁਸੀਂ ਜਿਸ ਤਰ੍ਹਾਂ ਪਰਵਿੰਦਰ ਸਿੰਘ ਹੋਰਾਂ ਨੇ ਆਪਣੀਆਂ ਗੱਲਾਂ ਕੀਤੀਆਂ ਨੇ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦਿਓ, ਜੋ ਸੁਝਾਅ ਨੇ ਤੁਹਾਡੇ ਉਹ ਵੀ ਜ਼ਰੂਰ ਦੱਸਿਓ। ਤੁਹਾਨੂੰ ਹੋਰ ਵੀਡੀਓ ਦੇ ਵਿੱਚ ਗੱਲਬਾਤ ਕਰਾਵਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।